ਚੜ੍ਹ ਚੜ੍ਹ ਚੰਦਾ ਸੋਹਣਿਆ ਤੂੰ ਕਰ ਰੁਸ਼ਨਾਈਆਂ, ਵੇਖ ਕੇ ਤੈਨੂੰ ਵਤਨ ਦੀਆਂ ਮੁੜ ਯਾਦਾਂ ਆਈਆਂ। ਨਹੀਂ ਭੁਲਾਇਆਂ ਭੁੱਲਦੀਆਂ ਪਿੱਪਲਾਂ ਦੀਆਂ ਛਾਵਾਂ, ਸੋਹਣੇ ਵਤਨ ਪੰਜਾਬ ਤੋਂ ਮੈਂ ਸਦਕੇ ਜਾਵਾਂ। ਸਵਾਗਤ ਹੈ ਜੀ ਤੁਹਾਡਾ, ਅੱਜ ਬਹੁਤ ਹੀ ਵਧੀਆ ਲੱਗ ਰਿਹਾ subhash goyal health show ਦੇ ਵਿੱਚ ਤੁਸੀਂ ਆਏ। ਸਤਵਿੰਦਰ ਬੁੱਗਾ ਜੀ, ਤੁਹਾਡਾ ਬਹੁਤ ਬਹੁਤ ਸਵਾਗਤ ਹੈ। ਰੁਪਿੰਦਰ ਰੂਪੀ ਜੀ, ਤੁਹਾਡਾ ਬਹੁਤ ਬਹੁਤ ਨਿੱਘਾ ਸਵਾਗਤ ਹੈ।
ਵਾਹ ਜੀ ਵਾਹ, ਮਿਹਰਬਾਨੀ
ਔਰ ਕਿਵੇਂ ਚੱਲਦਾ ਤੁਹਾਡਾ ਫਿਲਮਾਂ ਦਾ ਸਫ਼ਰ ਤੇ ਤੁਹਾਡੀ ਬੁੱਗਾ ਜੀ ਕਿਵੇਂ ਚੱਲਦੀ ਹੈ ਗਾਇਕੀ, ਜਿਹੜੀ ਕਿ ਮਤਲਬ ਲੋਕਾਂ ਨੂੰ ਇੱਕਦਮ ਸਰੂਰ ਦੇ ਦਿੰਦੀ ਹੈ?
Thank you ਜੀ।
ਜੀ।
ਵਾਹ ਜੀ ਵਾਹ!
ਬਿਲਕੁਲ ਗੋਇਲ ਸਾਹਿਬ, ਬਹੁਤ ਅੱਛਾ ਗਾਇਕੀ ਦਾ ਦੌਰ ਜਿਹੜਾ ਹੈ ਉਹ ਚੱਲ ਰਿਹਾ ਹੈ। ਸਾਰੇ ਡਿਫਰੈਂਟ ਤਰ੍ਹਾਂ ਦੇ ਸ਼ੋਜ਼ ਕਰੀਦੇ ਆ, ਇੱਥੇ ਵੀ ਕਰੀਦੇ ਆ, ਬਾਹਰ ਵੀ ਕਰੀਦੇ ਆ, ਤੇ ਬਾਹਰ ਦੇ ਸ਼ੋਜ਼ ਦਾ ਆਨੰਦ ਕੁਝ ਵੱਖਰਾ ਹੈ ਤੇ ਇੱਧਰ ਵੀ ਸ਼ੋਅ ਕਰੀਦੇ, ਪਰ ਸ਼ੋਅ ਤੇ ਆਉਂਦੇ ਜਾਂਦੇ ਜਦੋਂ ਅਸੀਂ ਸੋਸ਼ਲ ਮੀਡੀਆ ਫੋਲੋ ਕਰਦੇ, ਹਰ ਬੰਦਾ ਸੋਸ਼ਲ ਮੀਡੀਆ ਫੋਲੋ ਕਰਦਾ ਹੈ,
ਜੀ। ਹਾਂ।
ਬਿਲਕੁਲ ਬਿਲਕੁਲ।
ਪਰ ਇੱਥੇ ਜਿਹੜਾ ਮਾਹੌਲ ਹੈ ਉਹ ਥੋੜ੍ਹਾ ਵਿਗੜਦਾ ਜਿਹਾ ਸਾਨੂੰ ਨਜ਼ਰ ਆ ਰਿਹਾ, ਕਿਤੇ ਚੋਰੀਆਂ, ਡਾਕੇ, ਇਹ ਉਹ, ਤੇ ਇਸ ਤਰ੍ਹਾਂ ਦਾ ਮਾਹੌਲ ਜਿਹੜਾ ਹੈਗਾ ਸਾਡੇ ਸਮਾਜ ਦੇ ਵਿੱਚ, ਇਹ ਇੱਕ ਚਿੰਤਾ ਦਾ ਬਹੁਤ ਵੱਡਾ ਅਸਰ ਵਿਸ਼ਾ ਹੈ।
ਹੂੰ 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 ਹੂੰ
ਇਹ
ਹਾਂ,
ਬਿਲਕੁਲ ਜੀ, ਹੁਣ ਤਾਂ ਇਹ ਦੇਖੋ ਤੁਸੀਂ ਵੀ ਸੋਸ਼ਲ ਮੀਡੀਆ ਤੇ ਅਸੀਂ ਆਮ ਹੀ ਦੇਖਦੇ ਹਾਂ, ਕੋਈ ਮਤਲਬ ਸੁਰੱਖਿਅਤ ਹੀ ਨਹੀਂ, ਤੁਰੀ ਜਾਂਦੀ ਕੋਈ ਲੇਡੀ ਹੈ ਤਾਂ ਉਹਦੇ ਕੰਨਾਂ ਚੋਂ ਵਾਲੀਆਂ ਖਿੱਚ ਕੇ ਲੈ ਜਾਂਦੇ ਆ,
ਕੋਈ ਸੁਰੱਖਿਅਤ ਨਹੀਂ ਹੈ,
ਹੂੰ
ਚੇਨੀ ਉਤਾਰ ਲੈਂਦੇ ਆ।
ਕਿਸੇ ਦੀ ਚੇਨੀ ਖਿੱਚ ਕੇ ਲੈ ਗਏ। ਬੁੱਗਾ ਜੀ, ਇੱਥੋਂ ਤੱਕ ਕਿ ਗਲੀਆਂ 'ਚ ਜਿਹੜੇ ਸੀਵਰੇਜ ਦੇ ਢੱਕਣ ਹੈ, ਕਿੱਡੀਆਂ ਕਿੱਡੀਆਂ ਘਟਨਾਵਾਂ ਹੋ ਜਾਂਦੀਆਂ, ਬੱਚੇ ਡਿੱਗ ਪੈਂਦੇ ਆ, ਐਕਸੀਡੈਂਟ ਕਿੰਨੇ ਹੋ ਜਾਂਦੇ ਆ, ਉਹ ਢੱਕਣ ਚੱਕ ਕੇ ਲੈ ਜਾਂਦੇ ਆ।
ਬਿਲਕੁਲ ਬਿਲਕੁਲ ਜੀ। ਗੋਇਲ ਸਾਹਿਬ, ਇਹ ਤੁਸੀਂ ਫਿਰ ਕੀ ਸਮਝਦੇ ਹੋ, ਇਹ ਕੀ ਕਾਰਨ ਹੈ ਵਿਸ਼ੇਸ਼?
ਹਾਂਜੀ।
ਇਹ ਐਕਚੁਅਲੀ ਮੈਂ ਤੁਹਾਨੂੰ ਦੱਸਦਾ, ਤੁਸੀਂ ਇੱਕ ਚੀਜ਼ ਬੁੱਗਾ ਜੀ ਦੇਖੀ ਹੋਣੀ
ਜੀ
ਹੂੰ।
ਆ, ਇੱਕ ਆਪਾਂ ਇੱਕ ਤਕਰੀਬਨ ਉਸ ਦੌਰ ਚੋਂ ਨਿਕਲੇ ਹੋਏ ਆ ਜਦੋਂ ਆਪਣੇ ਹੱਥਾਂ 'ਚ ਮੋਬਾਈਲ ਵੀ ਨਹੀਂ ਹੁੰਦਾ ਸੀ।
ਜੀ ਜੀ
ਜੀ ਜੀ।
ਉਸ ਦੌਰ 'ਚ ਨਿਕਲੇ ਹੋਏ ਆ ਜਦੋਂ ਪਿੰਡਾਂ ਦੇ ਵਿੱਚ ਠੇਕੇ ਨਹੀਂ ਸੀ ਹੁੰਦੇ, ਥਾਣੇ
ਨਹੀਂ
ਜੀ
ਨਹੀਂ ਸੀ ਹੁੰਦੇ, ਪਿੰਡਾਂ ਦੇ ਵਿੱਚ ਇਹ ਚੀਜ਼ਾਂ ਨਹੀਂ ਹੁੰਦੀਆਂ ਸੀ।
ਬਿਲਕੁਲ।
ਜੀ।
ਜੀ ਜੀ ਜੀ।
ਬਿਜਲੀ ਦਾ ਬਿੱਲ ਭਰਨ ਲਈ ਵੀ ਇੱਕ ਬੰਦਾ ਆਉਂਦਾ ਸੀ, ਉਹ ਸਾਰੇ ਪਿੰਡ ਦਾ ਬਿੱਲ ਭਰਾ ਕੇ
ਸਾਰੇ ਪਿੰਡ ਦੇ ਬਿੱਲ ਇਕੱਠੇ
ਹਾਂ।
ਇਕੱਠੇ ਲੈ ਕੇ, ਆਪਾਂ ਉਹ ਦੌਰ 'ਚੋਂ ਨਿਕਲੇ ਹੋਏ ਹਾਂ।
ਕਰਕੇ ਲੈ ਜਾਂਦਾ ਸੀ।
ਜੀ ਜੀ ਜੀ।
ਜੀ ਬਿਲਕੁਲ
ਹੁਣ ਸਾਰਾ ਕੁਛ ਔਨਲਾਈਨ ਹੋ ਗਿਆ,
ਹੂੰ।
ਜੀ।
ਮੋਬਾਈਲਾਂ 'ਤੇ ਹੋ ਗਿਆ। ਔਰ ਤੁਸੀਂ ਦੇਖੋ ਵੀ ਇੱਕ ਨਸ਼ੇ ਨੇ ਬਹੁਤ ਬੜਾ ਜਿਹੜਾ ਚੱਲਣ ਹੈ ਉਹ ਲੈ ਲਿਆ।
ਸਭ ਤੋਂ ਵੱਡੀ ਚਿੰਤਾ ਇਸੇ ਗੱਲ ਦੀ ਹੈ ਜੀ।
ਹਾਂ,
ਇਸੇ ਗੱਲ ਦੀ ਹੈ ਜੀ,
ਜੀ
ਉਹ ਹੁਣ ਜਿਹੜਾ ਬੱਚਾ ਨਸ਼ਾ ਕਰਨ ਲੱਗ ਗਿਆ,
ਬਿਲਕੁਲ।
ਜੀ।
ਉਹ ਪਹਿਲਾਂ ਪਹਿਲਾਂ ਤਾਂ ਮਜ਼ਾਕ ਮਜ਼ਾਕ 'ਚ, ਪਿਆਰ ਪਿਆਰ 'ਚ ਇੱਕ ਦੂਜੇ ਨਾਲ ਖੇਡਦੇ ਹੱਸਦੇ ਲੱਗ ਗਏ।
ਮਤਲਬ ਇੱਕ ਦੂਜੇ ਨੂੰ
ਜੀ ਜੀ।
ਲੇਕਿਨ ਹਾਂ, ਹੁਣ ਜਿਵੇਂ ਪਹਿਲਾਂ
ਦੇਖ ਕੇ ਇੱਕ ਦੂਜੇ ਨੂੰ ਦੇ ਦਿੰਦੇ ਆ ਤੇ ਉਸ ਪਾਸੇ ਲੱਗ ਜਾਂਦੇ ਆ।
ਬਿਲਕੁਲ ਜੀ।
ਲੋਕੀ ਨਸ਼ਾ ਕਰਦੇ ਸੀ, ਮਾੜਾ ਮੋਟਾ ਕੋਈ ਭੰਗ ਦਾ ਨਸ਼ਾ ਕਰ ਲਿਆ ਕਿਸੇ ਨੇ, ਕੋਈ ਮਾੜੀ ਮੋਟੀ ਅਫੀਮ ਖਾ ਲਈ। ਪਹਿਲਾਂ ਪਿੰਡ 'ਚ ਇੱਕ ਅੱਧਾ ਆਮਲੀ ਹੁੰਦਾ ਸੀ, ਉਹ ਦੋ ਚਾਰ ਬੰਦਿਆਂ ਨੂੰ ਖੁਸ਼ ਰੱਖਦਾ ਸੀ ਆਪਦੇ ਨਾਲ, ਉਹ ਮਸ਼ਹੂਰ ਵੀ ਹੁੰਦਾ ਸੀ।
ਜੀ ਜੀ
ਜੀ ਜੀ ਜੀ।
ਦੇਖੋ ਦੌਰ ਤਾਂ ਉਦੋਂ ਵੀ ਸੀਗਾ ਜਦੋਂ ਗਾਣਿਆਂ ਦਾ ਦੌਰ ਸੀਗਾ, ਆਪਾਂ ਗਾਣਿਆਂ ਤੋਂ ਅੰਦਾਜ਼ਾ ਲਾ ਸਕਦੇ ਹਾਂ, ਇੱਕ ਗੀਤ ਚੱਲਦਾ ਕਿ ਬਾਕੀ ਕੁਛ ਬਚਾ ਤੋਂ ਮਹਿੰਗਾਈ ਮਾਰ ਗਈ, ਤਾਂ it means ਮਹਿੰਗਾਈ ਉਸ ਸੰਨ 'ਚ ਵੀ ਮਾਰਦੀ ਸੀ,
ਜੀ, ਬਿਲਕੁਲ
ਮਾਰਦੀ ਸੀ ਜੀ।
ਹੈ ਨਾ।
ਸਹੀ ਹੈ।
ਅੱਜ ਤੋਂ ਕਈ ਸਾਲ ਪਹਿਲਾਂ ਇੱਕ ਗਾਣਾ ਚੱਲਦਾ ਹੁੰਦਾ ਸੀਗਾ ਵੀ ਮੁੱਕ ਗਈ ਫੀਮ ਡੱਬੀ ਚੋਂ ਜਾਰੋ,
<laughs> ਸਦੀਕ ਸਾਹਿਬ ਦਾ ਜੀ।
ਹਾਂਜੀ ਹਾਂਜੀ ਹਾਂਜੀ,
ਅੱਜ ਕੋਈ ਅਮਲੀ ਦਾ ਡੰਗ ਸਾਰੋ।
ਹਾਂਜੀ ਹਾਂਜੀ।
ਇਹਦਾ ਮਤਲਬ ਉਦੋਂ ਵੀ ਇਹ ਚੀਜ਼ਾਂ ਹੈਗੀਆਂ ਸੀ,
ਜੀ, ਹੈਗੀਆਂ ਸੀ
ਉਦੋਂ ਵੀ ਸੀ
ਪਰ ਉਦੋਂ ਇਹ ਪਿਓਰ ਸੀ ਔਰ ਕੁਝ ਲੋਕਾਂ ਤੱਕ ਸੀਮਤ ਸੀ।
ਬਿਲਕੁਲ ਜੀ। ਹਾਂ।
ਜੀ।
ਹੁਣ ਕੀ ਹੋ ਗਿਆ, ਹੁਣ ਆਮ ਬੰਦਾ ਮਤਲਬ ਇਹਨਾਂ ਚੀਜ਼ਾਂ ਨੂੰ ਲੈ ਕੇ, ਕਈ ਤਾਂ ਕਹਿੰਦੇ ਨੇ ਵੀ ਚਿੱਟੇ ਦਾ ਨਸ਼ਾ ਕਰਦੇ। ਹੁਣ ਚਿੱਟਾ ਦੇਖੋ,
ਜੀ।
ਹੂੰ।
ਮੈਂ ਜਦੋਂ ਜਿਵੇਂ ਹੁਣ ਮੰਨ ਲਓ ਸਾਡੇ ਕੋਲੇ ਲੋਕੀ ਆਉਂਦੇ ਆ ਵੀ ਗੋਇਲ ਸਾਹਿਬ ਆਪਣੇ ਬੱਚੇ ਨੂੰ ਨਸ਼ਾ ਛਡਾਉਣਾ,
ਜੀ। ਹਾਂਜੀ।
ਜੀ
ਸਾਡੇ ਜਿਹੜੇ ਐਕਸਪਰਟ ਹੈ, ਡਾਕਟਰਸ ਹੈ, ਉਹ ਟੀਮ ਨਾਲ ਅਸੀਂ ਉਹਨਾਂ ਦੀ ਮੀਟਿੰਗ ਕਰਾਉਂਦੇ ਆ।
ਹੂੰ
ਉੱਥੇ ਜਦੋਂ ਉਹਨਾਂ ਨੂੰ ਪੁੱਛਦੇ ਹਾਂ ਵੀ ਕਿੰਨਾ ਕੁ ਨਸ਼ਾ ਕਰਦਾ, ਉਹ ਐ ਨਹੀਂ ਦੱਸਦਾ ਮੈਂ ਗ੍ਰਾਮ ਕਰਦਾ ਅੱਧਾ, ਉਹ
ਜੀ।
ਹੂੰ।
ਕਹਿੰਦਾ ਜੀ ਮੈਂ 5000 ਦਾ ਕਰਦਾ।
ਅੱਛਾ ਜੀ।
ਓਏ ਹੋਏ ਹੋਏ ਹੋਏ।
ਉਹ ਕੋਈ ਕਹੂਗਾ ਜੀ ਮੈਂ 10,000 ਦਾ ਕਰਦਾ, ਮਤਲਬ ਉਹ ਐ ਨਹੀਂ ਦੱਸ ਪਾਉਂਦੇ ਵੀ ਮੈਂ ਕਿੰਨੇ ਗ੍ਰਾਮ ਕਰਦਾ।
ਜੀ। ਔਰ ਇਹ 5-10 ਆਉਣਾ ਕਿੱਥੋਂ ਹੈ?
ਜੀ
ਇਹ ਸਾਨੂੰ ਅੰਦਾਜ਼ਾ ਲਾਉਣਾ ਪੈਂਦਾ ਵੀ ਇਹ ਕਿੰਨਾ ਕਰਦਾ ਹੈ।
ਹਾਂਜੀ,
ਜੀ
ਫਿਰ
ਬਿਲਕੁਲ ਜੀ।
ਬਿਲਕੁਲ।
ਮੈਂ ਉਹਨੂੰ ਇਹ ਪੁੱਛਦਾ ਹੁੰਦਾ ਵੀ ਤੂੰ ਮੰਨ ਲਾ ਤੂੰ 5000 ਦਾ ਨਸ਼ਾ ਕਰਦਾ ਤੇ 1.5 ਲੱਖ ਹੋ ਗਿਆ ਮਹੀਨੇ ਦਾ, ਤੇ ਤੂੰ
ਹੂੰ। ਹਾਂ,
ਬੱਲੇ 5000 ਪਰ ਡੇ,
ਕਿੱਥੋਂ ਕੱਢ ਪਰ ਡੇ,
ਪਰ ਡੇ ਹੋ ਗਿਆ ਜੀ।
ਓ ਮਾਈ ਗॉड।
ਹਾਂਜੀ।
ਤੇ 1.5 ਲੱਖ ਰੁਪਏ ਮਹੀਨੇ ਦਾ ਤੂੰ ਕਿੱਥੋਂ ਕੱਢਦਾ? ਕਹਿੰਦਾ ਜੀ ਬਸ ਐਂ ਆਪਸ 'ਚ ਹੀ ਜੁਗਾੜ ਬਣ ਜਾਂਦਾ, ਜੇ ਨਹੀਂ ਕੁਛ ਹੁੰਦਾ ਮਾਂ ਬਾਪ ਦਾ ਗਲ ਘੁੱਟੀਦਾ।
ਜੀ
ਮਾਂ ਬਾਪ ਕਹਿੰਦੇ ਨੇ ਵੀ ਜੇ ਮਾਂ ਕਹਿੰਦੀ ਵੀ ਜੇ ਮੇਰੀਆਂ ਬਾਲੀਆਂ ਵੇਚ ਕੇ ਇਹਦੇ ਇੱਕ ਦਿਨ ਵੀ ਜ਼ਿੰਦਗੀ ਲੰਘਦੀ ਹੈ, ਚੱਲ ਇੰਨੇ ਹੀ ਸਹੀ ਮੇਰਾ ਪੁੱਤ ਮੈਨੂੰ
ਜੀ।
ਪਰ ਮਾਂ ਤਾਂ ਮਾਂ ਹੁੰਦੀ ਹੈ
ਦਿਖਦਾ।
ਪਰ ਇਸ
ਮਾਂ ਤਾਂ ਮਾਂ।
ਨਾ ਜੀ।
ਚੀਜ਼ ਤੋਂ ਆਪਾਂ ਜਿਹੜੀ ਨਿਜਾਤ ਕਿਸ ਤਰ੍ਹਾਂ ਪਾ ਸਕਦੇ ਹਾਂ ਗੋਇਲ ਸਾਹਿਬ?
ਹਾਂਜੀ। ਹੂੰ
ਇਹ ਬਹੁਤ ਵੱਡੀ ਇੱਕ ਗੱਲ ਹੈਗੀ ਆ, ਪਰ ਇਹਦੇ 'ਚ ਨਾ ਕੋਈ ਵੀ ਕੁਝ ਨਹੀਂ ਕਰ ਸਕਦਾ। ਮੈਂ ਇਹ ਕਹਿਣਾ ਹੁੰਦਾ ਕਿ ਜੇ ਤੁਹਾਡਾ ਨਸ਼ਾ ਛੱਡਣ ਦਾ ਮਨ ਹੈ, ਮੇਰਾ ਇੱਕ ਡਾਇਲੌਗ ਹੈ
ਹੂੰ।
ਜੀ
ਕਿ ਅਸੀਂ ਪੰਜਾਬ ਨੂੰ ਸੋਨੇ ਦਾ ਸ਼ੇਰ ਬਣਾਉਣਾ ਹੈ।
ਜੀ।
ਜੀ।
ਇਹ ਸਾਡਾ ਇੱਕ ਡਾਇਲੌਗ ਦਿੱਤਾ ਹੋਇਆ ਔਰ ਇਹ ਡਾਇਲੌਗ ਨੇ ਬਹੁਤ ਯੂਥ ਮੇਰੇ ਨਾਲ ਜੋੜਿਆ।
ਬਹੁਤ ਅੱਛਾ
ਹੂੰ
ਜਦੋਂ ਮੈਂ ਕਹਿੰਦਾ ਹੁੰਦਾ ਕਿ ਮੁੜ ਸੋਨੇ ਦਾ ਸ਼ੇਰ ਬਣੂਗਾ ਸਾਡਾ ਪੰਜਾਬ, ਨਸ਼ਿਆਂ ਤੋਂ ਮੁਕਤ ਬਣੂਗਾ ਸਾਡਾ ਪੰਜਾਬ, ਤਾਂ ਉਹਨਾਂ ਨੂੰ ਐਂ ਲੱਗਦਾ ਵੀ ਕੋਈ ਤਾਂ ਹੈਗਾ ਜਿਹੜਾ ਇਹ ਗੱਲ ਦਮ ਨਾਲ ਕਹਿ ਰਿਹਾ,
ਜੀ। ਪੰਜਾਬ ਜੀ ਜੀ ਜੀ।
ਹੂੰ, ਬਿਲਕੁਲ ਜੀ।
ਕੁਛ ਤੇ ਕਰੂਗਾ ਇਹ।
ਹੂੰ।
ਤਾਂ ਉਹ ਫਿਰ ਉਹਦੇ ਲਈ ਅਸੀਂ ਬਹੁਤ ਸਾਰੇ ਟ੍ਰੀਟਮੈਂਟ ਤਿਆਰ ਕੀਤੇ, ਬਹੁਤ ਸਾਰੀਆਂ ਚੀਜ਼ਾਂ ਔਰ ਆਪਣੇ ਘਰੇਲੂ ਨੇ।
ਅੱਛਾ ਜੀ ਜੀ
ਜੀ।
ਮੈਂ ਨੁਸਖੇ ਤੁਹਾਡੇ ਨਾਲ ਸ਼ੇਅਰ ਕਰੂੰਗਾ। ਬਹੁਤ ਸਾਰੇ ਲੋਕਾਂ ਨੂੰ ਅਸੀਂ ਦੱਸਦੇ ਵੀ ਇੱਦਾਂ ਕਰ ਲਓ, ਕਈ ਸਾਡੇ ਕੋਲੇ ਵੀ ਆਉਂਦੇ ਆ, ਪਰ ਮੈਂ ਇਹ ਜ਼ਰੂਰ ਕਹਿਣਾ ਹੁੰਦਾ ਕਿ
ਜੀ।
ਨਹੀਂ, ਤੁਸੀਂ ਉਹਨਾਂ ਨੂੰ ਆਪਣੇ ਕੋਲ ਰੱਖਦੇ ਵੀ ਹੋ ਜੀ?
ਨਹੀਂ ਨਹੀਂ ਨਹੀਂ, ਸਾਡਾ ਕੰਮ ਕੀ ਹੈ ਜੀ, ਬਿਨਾਂ ਤੋੜ, ਮੇਰੀ ਗੱਲ ਨੂੰ ਧਿਆਨ ਨਾਲ ਸੁਣਿਓ, ਜਿੰਨੇ ਵੀ ਦਰਸ਼ਕ ਆ ਉਹ ਵੀ ਸੁਣੋ, ਕਿਉਂਕਿ ਕਿਸੇ ਦਾ ਵੀ ਭਲਾ ਹੋ ਸਕਦਾ ਕਿਸੇ ਵੀ ਗੱਲ 'ਚ।
ਅੱਛਾ ਜੀ। ਜੀ ਜੀ
ਸਹੀ
ਜੀ।
ਬਿਨਾਂ ਕੋਈ ਤੋੜ ਤਕਲੀਫ, ਬਿਨਾਂ ਦਾਖਲ ਕੀਤੇ
ਜੀ,
ਹੂੰ।
ਔਰ ਬਿਨਾਂ ਕੋਈ ਕੰਮ ਛੱਡੇ ਔਰ ਬਿਨਾਂ ਕੋਈ ਨਸ਼ਾ ਲਿੱਤੇ ਨਸ਼ਾ ਛੁਡਵਾਇਆ ਜਾਂਦਾ, ਸਿਰਫ ਆਯੂਰਵੈਦਿਕ ਜੜੀ ਬੂਟੀਆਂ ਤੋਂ ਬਣੀ ਹੋਈ ਦਵਾਈ ਨਾਲ।
ਜੀ। ਅੱਛਾ ਜੀ।
ਇਹ ਕਿਵੇਂ ਸੰਭਵ ਹੈ ਜੀ?
ਅਰੇ ਵਾਹ ਵਾਹ ਵਾਹ, ਕਮਾਲ ਹੈ।
ਹਾਂਜੀ, ਹੈ ਨਾ?
ਬਿਨਾਂ ਦਾਖਲ ਹੋਏ
ਹਾਂ,
ਹਾਂਜੀ।
ਮਤਲਬ?
ਔਰ ਇੱਕ ਚੀਜ਼ ਹੋਰ ਮੈਂ ਦੱਸਦਾ, ਪਹਿਲੇ ਦਿਨ ਤੋਂ ਨਸ਼ਾ ਬੰਦ, ਮਤਲਬ ਜਿੱਦਣ ਉਹ ਸਾਡੇ ਕੋਲ ਆ ਗਿਆ
ਹਾਂਜੀ। ਹੂੰ।
ਅੱਛਾ
ਹਾਂਜੀ।
ਪੇਸ਼ੈਂਟ, ਅਸੀਂ ਉਹਨੂੰ ਕਹਿੰਦੇ ਵੀ ਤੂੰ ਕੱਲ੍ਹ ਨੂੰ ਸਵੇਰੇ
ਜੀ।
ਹੂੰ।
ਬਾਬੇ ਨਾਨਕ ਦਾ ਨਾਮ ਲੈ ਕੇ ਆਹ ਦਵਾਈ ਸ਼ੁਰੂ ਕਰ ਦੇ,
ਜੀ ਜੀ।
ਅੱਛਾ ਜੀ।
ਬਰਕਤ ਤਾਂ ਉਹਨੇ ਦੇਣੀ ਓ ਦੇਣੀ ਆ।
ਹੂੰ
ਤੇ ਉਸ ਤੋਂ ਬਾਅਦ ਕੋਈ ਨਸ਼ਾ ਨਹੀਂ ਕਰਨਾ, ਨਾ ਸ਼ਰਾਬ, ਨਾ ਬੀਅਰ, ਨਾ ਕੋਈ ਅਫੀਮ, ਨਾ ਕੋਈ ਚਿੱਟਾ, ਕੁਛ ਨਹੀਂ ਨਸ਼ਾ ਕਰਨਾ।
ਜੀ।
ਹੂੰ।
ਤੈਨੂੰ ਜੇ ਜਰਾ ਵੀ ਤੋੜ ਲੱਗ ਗਈ, ਤਕਲੀਫ ਲੱਗ ਗਈ, ਇਹ ਦਵਾਈ ਦੀ ਮਾੜੀ ਜਿਹੀ ਮਾਤਰਾ ਵਧਾ ਲਈ ਜਾਂ ਘਟਾ ਲਈ,
ਜੀ ਜੀ
ਅੱਛਾ ਜੀ।
ਉਹਦੇ ਮੁਤਾਬਕ ਉਹ ਆਪਣੇ ਆਪ ਡੋਜ਼ ਸੈੱਟ ਕਰਦਾ ਜੀ। ਔਰ ਫਿਰ ਉਹ ਡੋਜ਼ ਜਦੋਂ ਸੈੱਟ ਕਰਦਾ, ਹੁਣ ਮੰਨ ਲਓ ਕੋਈ ਇਨਸਾਨ ਚਿੱਟਾ ਲੈਂਦਾ ਨਸ਼ਾ ਜਾਂ ਕੋਈ ਅਫੀਮ ਖਾਂਦਾ, ਤਾਂ ਉਹਨੂੰ ਅਸੀਂ ਕਹਿੰਦੇ ਵੀ ਇੰਨੇ ਕੁ ਮੈਡੀਸਨ 15-20 ਗ੍ਰਾਮ ਦੀ ਮਾਤਰਾ ਨਾਲ ਸ਼ੁਰੂ ਕਰ ਲਾ।
ਜੀ ਜੀ।
ਅੱਛਾ ਜੀ।
ਉਹ 15-20 ਗ੍ਰਾਮ ਜਦੋਂ ਅਸੀਂ ਸ਼ੁਰੂ ਕਰਾਉਂਦੇ ਆ, ਪਹਿਲੇ ਦਿਨ ਤੋਂ ਜਿਵੇਂ ਨਸ਼ਾ ਬੰਦ ਹੋ ਗਿਆ, ਔਰ ਵੱਧ ਤੋਂ ਵੱਧ ਮੰਨ ਕੇ ਚੱਲੋ ਜੀ 2 ਮਹੀਨੇ ਦੇ ਵਿੱਚ ਵਿੱਚ ਅਸੀਂ ਸਾਡੀ ਮੈਡੀਸਨ ਬੰਦ ਹੋ ਜਾਂਦੀ ਆ।
ਹੂੰ।
ਅੱਛਾ ਜੀ,
ਹਾਂ, ਮਤਲਬ 20 ਗ੍ਰਾਮ ਤੋਂ 1 ਗ੍ਰਾਮ ਤੇ ਲਾਸਟ ਆ ਜਾਂਦਾ ਉਹ। ਕਈ ਵਾਰ ਤਾਂ ਵਿੱਚ ਵਿਚਾਲੇ ਵੀ ਕਹਿ ਦਿੰਦਾ ਵੀ ਗੋਇਲ ਸਾਹਿਬ ਊਂ ਪੈਸੇ ਲੈਣੇ ਲਈ ਜਾਓ, ਦਵਾਈ ਦੀ ਲੋੜ ਤਾਂ ਲੱਗਦੀ ਨਹੀਂ, ਮੈਂ ਤਾਂ ਠੀਕ ਹਾਂ।
ਓਕੇ ਜੀ। ਕਿਆ ਬਾਤ ਹੈ।
ਤੇ
ਕਿਆ ਬਾਤ ਹੈ ਜੀ, ਬਹੁਤ ਅੱਛੀ ਬਾਤ ਹੈ, ਬਹੁਤ ਅੱਛੇ ਰਿਜ਼ਲਟ ਹੈ ਸਾਰੇ ਤਾਂ।
ਹਾਂਜੀ, ਮੈਂ ਤਾਂ ਗੋਇਲ ਸਾਹਿਬ ਹੁਣ ਤੱਕ ਇਹੀ ਸੁਣਿਆ ਜੀ, ਦੇਖਿਆ ਵੀ ਅੱਖੀਂ, 2-2 3-3 ਮਹੀਨੇ ਦਾਖਲ ਕਰਾਈ ਰੱਖੀਦਾ, ਕਈ ਵਾਰੀ 6-6 ਮਹੀਨੇ ਉੱਥੇ ਠੀਕ ਰਹਿੰਦੇ ਆ, ਘਰੇ ਆ ਕੇ ਫੇਰ ਲੱਗ
ਹਾਂ, ਹੂੰ ਹੂੰ
ਘਰੇ ਕਿ ਫਿਰ ਇਸ ਤਰ੍ਹਾਂ ਸੁਣਿਆ ਜੀ ਇਹ
ਜਾਂਦੇ ਆ ਜੀ।
ਹਾਂ ਹਾਂ
ਗੱਲਾਂ।
ਹਾਂਜੀ, ਘਰੇ ਆ ਕੇ
ਬਿਲਕੁਲ,
ਅੱਛਾ, ਕਿਵੇਂ ਜਿਵੇਂ ਹੁਣ ਜਿਹੜੇ ਵੱਖੋ ਵੱਖਰੇ ਨਸ਼ੇ ਆ ਗੋਇਲ ਸਾਹਿਬ, ਜਿਸ ਤਰ੍ਹਾਂ
ਫੇਰ ਲੱਗ ਜਾਂਦੇ। ਹਾਂਜੀ।
ਹੂੰ
ਕੋਈ ਅਸੀਂ ਸੁਣਦੇ ਆ ਰਹੇ ਹਾਂ ਵੀ ਉਹ ਡੋਡੇ ਹੈ,
ਹੂੰ
ਹੂੰ
ਭੁੱਕੀ ਹੈ, ਅਫੀਮ ਹੈ, ਜਾਂ
ਹੂੰ
ਹੂੰ ਹੂੰ ਹੂੰ
ਅੱਜ ਕੱਲ੍ਹ ਸਿੰਥੈਟਿਕ ਨਸ਼ੇ ਹੋ ਗਏ, ਚਿੱਟਾ ਹੋ ਗਿਆ, ਕੀ ਇਹ ਸਾਰੇ ਨਸ਼ਿਆਂ ਦੇ ਵਿੱਚ ਦਵਾਈ ਤੁਹਾਡੀ ਇੱਕੋ ਹੀ ਹੈ ਜਾਂ ਡਿਫਰੈਂਟ ਤਰ੍ਹਾਂ ਦੀ ਦਵਾਈਆਂ ਨੇ?
ਹਾਂ, ਇਹ ਗੁੱਡ ਹੈ ਕੁਐਸਚਨ ਤੁਹਾਡਾ।
ਹੂੰ ਹੂੰ।
ਇੱਕ ਤੇ ਐਂਟੀ ਅਲਕੋਹਲ ਹੈ,
ਜੀ
ਅੱਛਾ ਜੀ।
ਇੱਕ ਐਂਟੀ ਸਮੋਕ ਹੈ,
ਜੀ
ਹਾਂ
ਐਂਟੀ ਮਤਲਬ ਟੋਬੈਕੋ,
ਜੀ
ਜੀ ਜੀ।
ਇੱਕ ਹੋ ਗਈ ਐਂਟੀ ਡਰੱਗ।
ਜੀ।
ਤਿੰਨ ਤਰ੍ਹਾਂ ਦਾ ਸਾਡਾ ਟਰੀਟਮੈਂਟ ਆ।
ਐਂਟੀ ਡਰੱਗ, ਓਕੇ, ਠੀਕ ਹੈ ਜੀ।
ਜਿਹੜਾ ਸ਼ਰਾਬ ਛੱਡਣ ਦਾ ਟਰੀਟਮੈਂਟ ਆ
ਅੱਛਾ ਜੀ।
ਹੂੰ
ਅੱਛਾ ਜੀ।
ਉਹ ਅਸੀਂ ਦਿੰਦੇ ਆ, ਜੇ ਬੰਦਾ ਮਤਲਬ ਖੁਦ ਵੀ ਤਿਆਰ ਆ, ਅਸੀਂ ਉਹਨੂੰ ਕਹਿੰਦੇ ਵੀ ਲੈ ਲਓ।
ਜੀ,
ਹੂੰ ਹੂੰ
1000 ਚੋਂ ਇੱਕ ਅੱਧਾ ਹੀ ਹੁੰਦਾ ਜਿਹੜਾ ਆਪ ਛੱਡਣ ਆਉਂਦਾ,
ਹੂੰ
ਸਹੀ ਹੈ ਜੀ।
ਨਹੀਂ ਤਾਂ ਉਹਨੂੰ ਬਿਨਾਂ ਦੱਸੇ ਛਡਾਉਣਾ ਪੈਂਦਾ। ਉਹ ਸਾਡੀਆਂ ਮਾਤਾ ਭੈਣਾਂ ਨੂੰ ਕੋਸ਼ਿਸ਼ ਕਰਨੀ ਪੈਂਦੀ ਹੈ ਔਰ ਬਹੁਤ ਵੱਡੀ ਕੋਸ਼ਿਸ਼ ਹੈ। ਅੱਜ ਮਤਲਬ ਅਸੀਂ ਅਗਰ ਤੁਹਾਨੂੰ ਮੈਂ ਆਪਣੇ ਅੰਕੜੇ ਦੱਸਾਂ ਜਿਹੜੇ ਕੰਪਿਊਟਰ 'ਚ ਸਾਡੇ ਕੋਲੇ ਰਿਕਾਰਡ ਹੈ,
ਹੂੰ।
ਅੱਛਾ ਜੀ।
ਨਵੰਬਰ 2005 ਤੋਂ ਲੈ ਕੇ ਅੱਜ ਤੱਕ
ਜੀ।
ਜੀ।
ਮਤਲਬ ਤਕਰੀਬਨ 3 ਲੱਖ ਤੋਂ ਉੱਪਰ ਲੋਕ ਜਿਹੜੇ ਆ ਉਹ ਸਾਡੇ ਕੋਲੋਂ ਨਸ਼ਾ ਮੁਕਤ ਹੋ ਚੁੱਕੇ ਨੇ,
ਵਾਹ, ਕਿਆ ਬਾਤ, ਕਿਆ ਬਾਤ।
ਵਾਹ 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 ਵਾਹ, ਕਿਆ ਬਾਤ, ਕਿਆ ਬਾਤ ਹੈ।
ਜਿਹੜੇ ਅੰਡਰ ਰਿਕਾਰਡ ਨੇ। ਔਰ ਉਹਨਾਂ ਦੇ ਵਿੱਚੋਂ 1 ਜਾਂ 2% ਦੀ ਰੇਸ਼ੋ ਹੈ ਜਿਹੜੇ ਦੁਬਾਰਾ ਨਸ਼ੇ ਵੱਲ ਚਲੇ ਗਏ ਹੋਣੇ ਆ। ਉਹ ਵੀ
ਅੱਛਾ ਜੀ।
ਓਕੇ ਜੀ।
ਉਹ ਲੋਕ ਜਿਹੜੇ ਵਿੱਚ ਵਿਚਾਲੇ ਦਵਾਈ ਛੱਡ ਗਏ ਜਾਂ ਜਿਨ੍ਹਾਂ ਨੇ ਪੱਕਾ ਮਨ ਨਹੀਂ ਬਣਾਇਆ, ਡਾਵਾਂਡੋਲ ਹੋ ਗਏ।
ਹੂੰ, ਵੱਡੀ ਗੱਲ ਮਨ ਬਣਾਉਣ ਦੀ ਵੀ ਹੁੰਦੀ ਹੈ ਜੀ।
1 ਐਂਡ 2% ਕੁਛ ਵੀ ਨਹੀਂ ਹੁੰਦਾ।
ਹੂੰ।
ਜੀ
ਦੇਖੋ, ਇੰਨਾ ਕੁ ਫੇਲੀਅਰ ਤਾਂ ਸਭ ਦਾ ਹੀ ਆ, ਪਰ ਸਾਡਾ ਜਿਹੜਾ ਸਕਸੈਸ ਰੇਟ ਆ ਉਹ ਬਹੁਤ ਬਾਬਾ ਜੀ ਦਾ ਆਸ਼ੀਰਵਾਦ ਹੈ।
ਜੀ।
ਦਵਾਈਆਂ ਦੇਖੋ ਆਹੀ ਜੜੀਆਂ ਬੂਟੀਆਂ ਨੇ,
ਹੂੰ
ਜੀ ਜੀ।
ਸਾਰੀ ਦੁਨੀਆ ਦਿੰਦੀ ਹੈ, ਪਰ ਇਹਦੇ ਉੱਤੇ ਕੋਈ ਨਾ ਕੋਈ ਐਂ ਕਰਕੇ ਬਾਬੇ ਦਾ ਆਸ਼ੀਰਵਾਦ ਹੈ ਜਿਹੜੀ ਇਹ ਦਵਾਈ ਅੰਮ੍ਰਿਤ ਦੀ ਤਰ੍ਹਾਂ ਕੰਮ ਕਰਦੀ ਹੈ,
ਵਾਹ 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 ਵਾਹ। ਕਿਉਂਕਿ ਤੁਸੀਂ ਉਹ ਦੱਸ ਰਹੇ ਹੋ ਕਿ ਵੀ ਹਾਂ, ਇਹ 2 ਮਹੀਨੇ ਦੇ ਵਿੱਚ ਅਸੀਂ ਇਹ ਦਵਾਈ ਇੱਕ ਤਰ੍ਹਾਂ ਦਾ ਬੰਦ
ਹੂੰ।
ਬੰਦ ਹੋ ਜਾਂਦੀ ਹੈ।
ਹੋ ਜਾਂਦੀ, ਇਹ
ਹਾਂ
ਅੱਛਾ, ਮਰੀਜ਼ ਨੂੰ
ਵੱਡੀ ਗੱਲ ਹੈ ਜੀ।
ਹਾਂ,
ਕੋਈ ਤੋੜ ਜਾਂ ਕੋਈ ਤਕਲੀਫ ਇਹ ਨਸ਼ਾ ਛੱਡਣ ਤੋਂ ਬਾਅਦ?
ਉਹਦੇ ਵਾਸਤੇ ਅਸੀਂ ਨਾਲ ਗੱਭਰੂ ਡਾਈਟ ਦਿੰਦੇ ਹਾਂ।
ਹਾਂਜੀ। ਡਾਈਟ ਦਿੰਦੇ ਹੋ, ਠੀਕ।
ਹਾਂ, ਗੱਭਰੂ ਡਾਈਟ ਜਿਹੜੀ ਆ ਉਹ ਮੁੰਡਿਆਂ ਲਈ, ਜਿਹੜੇ ਕੁੜੀਆਂ ਨਸ਼ਾ ਛੱਡਦੀਆਂ ਉਹਨਾਂ ਨੂੰ ਮੁਟਿਆਰ ਡਾਈਟ ਦਿੰਦੇ ਆ ਨਾਲ।
ਅੱਛਾ ਜੀ।
ਉਹ ਨਾਮ ਅਸੀਂ ਇਦਾਂ ਦੇ ਰੱਖੇ, ਉਹਨਾਂ ਨੂੰ ਐਂ ਲੱਗੇ ਵੀ ਗੋਇਲ ਸਾਹਿਬ ਸਾਡੇ ਹੀ ਆ, ਹੈ ਨਾ।
ਓ ਅੱਛਾ ਜੀ। <laughs>
ਤੇ ਨਾਮ ਵੀ ਬੜੇ ਆ,
<laughs>
ਹੂੰ।
ਦੇਖੋ ਇਹਦਾ ਨਾਮ ਪ੍ਰੋਪਰ ਗੱਭਰੂ, ਗੱਭਰੂ ਪਾਊਡਰ
ਹਾਂਜੀ। ਗੱਭਰੂ, ਹਾਂਜੀ।
ਓ ਗੱਭਰੂ
ਹੈ ਜੀ।
ਜੀ ਜੀ।
ਤੇ ਗੱਭਰੂ ਪਾਊਡਰ ਇਹ ਸਾਡਾ ਜਿੰਮ ਦੇ ਵਿੱਚ ਬਹੁਤ ਜਾਂਦਾ ਜੀ, ਹਰੇਕ ਜਿੰਮ
ਪਾਊਡਰ, ਕਿਆ ਬਾਤ।
ਅੱਛਾ ਜੀ।
'ਚ ਜਿਹੜੇ ਲੋਕੀ ਉਹ ਪ੍ਰੋਟੀਨ ਜੇ ਉਹ ਖਾਂਦੇ ਸੀ ਇਹਨੂੰ ਦੇਣ ਲੱਗ ਗਏ।
ਅੱਛਾ ਜੀ।
ਇਹ ਫਿਰ ਲੈਣਾ ਕਿਵੇਂ ਜੀ?
ਇਹਦਾ 1 ਚਮਚਾ ਡੇਲੀ ਜੀ ਦੁੱਧ ਨਾਲ, ਇਹਨੂੰ ਮੂੰਹ 'ਚ ਰੱਖੋ, ਪਾਣੀ ਪੀਓ ਤੇ
ਇੱਕ ਚਮਚਾ ਡੇਲੀ ਦੁੱਧ।
ਅੱਛਾ।
ਦੁੱਧ ਪੀਓ, ਹੈ ਨਾ, ਇਹ ਚੀਜ਼ ਦਿੰਦੇ ਆ।
ਠੀਕ ਹੈ ਜੀ।
ਅੱਛਾ, ਇਹ ਜਿਵੇਂ ਹੁਣ ਮੰਨ ਲਓ ਆਹ ਸਾਡੀ ਮੈਡੀਸਿਨ ਹੈ, ਇਹ 'ਚ ਕੁਛ ਵੀ ਨਹੀਂ ਇਹੋ ਜਿਹਾ ਜੀ
ਜੀ। ਹਾਂਜੀ।
ਅੱਛਾ ਜੀ।
ਜਿਹੜਾ ਛੁਪਿਆ ਹੋਵੇ। ਇਹਨੂੰ ਜੱਗਰ ਕੀਤਾ ਹੋਇਆ, ਗੌਰਮੈਂਟ ਤੋਂ ਰਜਿਸਟਰਡ ਹੈ, ਅਪਰੂਵਡ ਹੈ।
ਅੱਛਾ ਜੀ।
ਜੀ ਜੀ।
ਇਹਦੀ ਕੋਈ ਇਹੋ ਜਿਹੀ ਚੀਜ਼ ਜਿਵੇਂ ਕਈਆਂ ਦੇ ਮਨ 'ਚ ਹੁੰਦਾ ਵੀ
ਜਿਵੇਂ ਜਿਹੜੀਆਂ ਬਾਕੀ ਸਾਰੀਆਂ ਦਵਾਈਆਂ ਹੈ, ਸਾਰੀਆਂ ਅਪਰੂਵਡ ਨੇ ਤੁਹਾਡੀਆਂ?
ਹੂੰ।
ਸਾਰੇ ਅਪਰੂਵਡ, ਬਿਨਾਂ GMP certified ਅਸੀਂ ਦਵਾਈ ਮਤਲਬ ਦਿੰਦੇ ਹੀ ਨਹੀਂ ਕਿਸੇ ਨੂੰ।
ਜੀ।
ਮੈਂ ਆਪਣੇ ਪੰਜਾਬ, ਹਰਿਆਣਾ, ਹਿਮਾਚਲ, ਦਿੱਲੀ, ਨਾਰਥ ਦੇ ਵਿੱਚ ਵਿੱਚ ਮੈਂ ਜਿਹੜੇ ਕੈਂਪ ਲਾਏ ਨੇ ਅੱਜ ਤੱਕ,
ਹਾਂਜੀ।
ਜੀ।
ਗੁਰਦੁਆਰਾ ਸਾਹਿਬ 'ਚ ਜਾ ਕੇ, ਹੋਰ ਪਿੰਡਾਂ ਦੇ ਵਿੱਚ ਵੀ ਔਨ ਰਿਕਾਰਡ ਜਿਹੜੇ ਅਸੀਂ ਕੈਂਪ ਲਾਏ ਆ, ਉਹਦੇ 'ਚ ਲੋਕੀ ਸਾਡੇ ਕੋਲ ਆ ਕੇ ਐਂ ਕੁਰਲਾਉਂਦੇ ਆ ਵੀ ਅਸੀਂ ਨਸ਼ਾ ਛੱਡਣਾ ਚਾਹੁੰਦੇ ਆ।
ਤੇ ਜਿਹੜੇ ਤੁਸੀਂ ਇਸ ਤਰ੍ਹਾਂ ਦੇ ਕੈਂਪ ਲਗਾਉਂਦੇ ਹੋ, ਫਿਰ ਉਹ ਫ੍ਰੀ ਆਫ ਕਾਸਟ ਹੁੰਦੇ ਆ?
ਉਹਨਾਂ ਦੇ ਵਿੱਚ ਅਸੀਂ ਸਿਰਫ ਅਵੇਅਰਨੈਸ ਕੈਂਪ ਹੁੰਦੇ ਨੇ,
ਅਵੇਅਰਨੈਸ।
ਅੱਛਾ ਜੀ।
ਮੈਡੀਸਿਨ ਦੇ ਚਾਰਜਿਸ ਅਸੀਂ ਕਰਦੇ ਹਾਂ ਕਿਉਂਕਿ ਮੈਡੀਸਿਨ ਕੋਸਟਲੀ ਹੁੰਦੀਆਂ ਨੇ,
ਹੂੰ।
ਜੀ ਜੀ
ਜੀ, ਜੀ, ਜੀ।
ਹਰ ਚੀਜ਼ ਇਹਦੇ ਵਿੱਚ ਪੈਂਦੀ ਹੈ, ਸੋਨਾ ਵੀ ਪੈਣਾ, ਹਰ ਚੀਜ਼ ਪੈਣੀ ਹੈ, ਉਹ ਇੱਕ ਡਿਫਰੈਂਟ ਚੀਜ਼ਾਂ ਨੇ।
ਜੀ
ਹੂੰ, ਹੂੰ।
ਉਹ ਅਸੀਂ ਜਿੱਦਾਂ ਜਿੱਦਾਂ ਦੇ ਪੇਸ਼ੈਂਟ ਹੁੰਦੇ ਆ, ਅਸੀਂ ਸਭ ਨੂੰ ਐਡਜਸਟ ਕਰਦੇ ਹਾਂ।
ਜੀ।
ਜੀ
ਆਪਣੇ ਆਫਿਸ ਦੇ ਵਿੱਚ ਅੱਜ ਤੱਕ ਕੋਈ ਵੀ ਇਨਸਾਨ ਜਿਹੜਾ ਪੌੜੀ ਚੜ੍ਹ ਗਿਆ ਸਾਡੀ, ਉਹ ਕਦੇ ਵੀ ਫਾਈਨਾਂਸ਼ੀਅਲ ਸਿਸਟਮ ਕਰਕੇ, ਫਾਈਨਾਂਸ ਕਰਕੇ ਜਾਂ ਪੈਸੇ ਕਰਕੇ ਸਾਡੀ ਪੌੜੀ ਨਹੀਂ ਉਤਰਿਆ।
ਜੀ। ਮਤਲਬ ਮਹਿੰਗੀ ਦਵਾਈ ਨਹੀਂ
ਕਿਆ ਬਾਤ ਹੈ।
ਮੈਂ
ਹੈ ਤੁਹਾਡੀ।
ਹੂੰ।
ਕਹਿੰਦਾ ਜੀ ਉਤਰਨ ਨਹੀਂ ਦਿੰਦੇ ਅਸੀਂ।
ਮੇਰਾ ਅਗਲਾ ਸਵਾਲ ਇਹੀ ਸੀਗਾ ਵੀ ਦਵਾਈ ਕਿੰਨੀ ਕੁ
ਹਾਂ,
ਹੂੰ।
ਮਹਿੰਗੀ ਹੈ ਕਿ ਹਰ ਬੰਦਾ ਅਫੋਰਡ ਕਰ ਸਕਦਾ?
ਜੀ, ਜੀ।
ਜਿਹੜਾ ਨਹੀਂ ਕਰ ਸਕਦਾ ਉਹਦੇ ਲਈ ਮੈਂ ਅਫੋਰਡ ਕਰ ਲੈਂਦਾ ਹੁੰਦਾ।
ਕਿਆ ਬਾਤ ਹੈ ਜੀ, ਵਾਹ,
ਮਤਲਬ
ਵਾਹ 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 ਵਾਹ,
ਵਾਹ, ਵਾਹ!
ਮੈਂ ਕਹਿੰਦਾ ਵੀ
ਗੋਇਲ ਸਾਹਿਬ, ਇਹ
ਕਿਆ ਬਾਤ ਹੈ ਜੀ।
ਇਹਨੂੰ ਬਾਹਰ ਕੱਢੋ।
ਬਹੁਤ ਵੱਡੀ ਗੱਲ ਹੈ, ਇਹ ਬਹੁਤ ਵੱਡੀ ਗੱਲ ਹੈ।
ਹਾਂ ਹਾਂ ਹਾਂ, ਇਹ ਦੇਖੋ, ਮੈਂ ਹੁਣ ਅਸੀਂ ਜਿਹੜੀ ਇਸ ਟਾਈਮ ਜਿਹੜੀ ਲਾਈਫ ਜੀ ਰਹੇ ਹਾਂ,
ਇਹ ਸਭ ਤੋਂ ਵੱਡੀ ਇਨਸਾਨੀਅਤ ਹੈ ਜੀ, ਜੇ ਕਿਹਾ ਜਾਵੇ ਤਾਂ। ਹਾਂਜੀ। ਜੀ।
ਜੀ
ਇਹ ਕੀ ਹੈ? ਪ੍ਰੋਫਿਟ ਦੀ ਲਾਈਫ ਆ।
ਜੀ, ਕਿਆ ਬਾਤ ਹੈ, ਬਹੁਤ ਖੂਬਸੂਰਤ।
ਜਿਹੜੀ ਅਸਲੀ ਲਾਈਫ ਦੀ ਜੀ ਲਈ 60 ਤੋਂ ਬਾਅਦ ਕਿਹੜੀ ਉਮਰ ਹੁੰਦੀ ਹੈ? ਬੋਨਸ ਹੈ ਇਹ, ਬੋਨਸ
ਜੀ, ਜੀ, ਬੋਨਸ ਹੈ।
ਜੀ ਵਾਹ, ਪਰ ਤੁਸੀਂ 60 ਦੇ ਲੱਗਦੇ ਨਹੀਂ, ਤੁਸੀਂ ਤਾਂ ਐਂ
ਜ਼ਿੰਦਗੀ ਹੈ ਇਹਨੂੰ।
ਜੀ, ਜੀ।
ਲੱਗਦੇ ਮੈਂ 38 ਦੇ ਹੋ।
<laughs>
ਹਾਂ, ਸੱਚਮੁੱਚ।
ਫਿਰ ਅਸੀਂ ਗੱਭਰੂ ਚੂਰਨ ਖਾਂਦੇ ਹਾਂ ਬਈ, ਐ ਥੋੜ੍ਹਾ।
ਬਿਲਕੁਲ ਜੀ। ਕਿਆ ਬਾਤ
<laughs> ਔਰ
ਤੇ
ਬਈ, ਮੈਨੂੰ ਵੀ ਹੁਣ ਮੁਟਿਆਰ ਚੂਰਨ ਦੇ ਕੇ ਤੋਰਿਓ।
ਤੁਸੀਂ ਵੀ ਗੱਭਰੂ ਚੂਰਨ ਖਾਣਾ ਹੈ।
ਤੁਹਾਨੂੰ ਮੁਟਿਆਰ ਚੂਰਨ ਦਵਾਂਗੇ।
ਹਾਂ, ਹਾਂਜੀ।
ਆ ਜਿਹੜੀ ਤੁਸੀਂ ਗੋਡੇ ਗੋਡੇ ਚਾਅ ਕੀਤੀ ਆ, ਉਸ ਤੋਂ ਬਾਅਦ ਤੁਹਾਤੋਂ ਮੁਟਿਆਰ ਫਿਲਮ ਹੀ ਬਣਾਵਾਂਗੇ।
<chuckles> ਹਾਂਜੀ। ਕਿਆ ਬਾਤ ਹੈ ਜੀ, ਕਿਆ ਬਾਤ ਹੈ।
<laughs> ਵਾਅਦਾ ਰਿਹਾ, ਫਿਰ ਗੱਭਰੂ ਫਿਲਮ ਹੀ ਬਣਾਉਣੀ ਪੈਣੀ ਹੈ।
ਹਾਂ ਬਿਲਕੁਲ, ਗੱਭਰੂ ਫਿਲਮ ਵੀ ਬਣੂਗੀ,
<laughs>
ਸਹੀ ਗੱਲ ਹੈ ਜੀ।
ਫਿਲਮ ਇਹ ਗੱਭਰੂ ਤੇ ਮੁਟਿਆਰ ਬਣਾ ਦਾਂਗੇ।
<laughs>
ਬਹੁਤ ਅੱਛੇ।
ਮਤਲਬ ਕਹਿਣ ਦਾ ਇਹ ਉਦੋਂ ਹੀ ਬਣਦੀਆਂ ਨੇ ਚੀਜ਼ਾਂ ਜਦੋਂ ਅੰਦਰੋਂ ਨਿਕਲਦੀਆਂ
ਹੂੰ। ਹਾਂ।
ਜੀ
ਨੇ।
ਹਾਂ।
ਤੇ ਜਿਹੜੀ ਹੁਣ ਮੈਂ ਤੁਹਾਨੂੰ ਦੱਸਦਾ ਜੀ ਇਹ ਚੀਜ਼ ਹੈ, ਹੁਣ ਇਹਦੇ ਵਿੱਚ ਅਸੀਂ ਸਭ ਤੋਂ ਬੈਟਰ ਚੀਜ਼, ਜਿੰਨੇ ਸਾਡੇ ਵੈਦ ਭਰਾ ਨੇ ਸਾਰੇ ਸਮਝਣਗੇ ਗੋਇਲ ਕਹਿ ਕੀ ਰਿਹਾ
ਜੀ।
ਜੀ।
ਔਰ ਇਹ ਚੀਜ਼ ਕਰੂਗੀ ਕੀ। ਮਹਾਵਾਤ ਵਿਧਵਾਂਸਨ ਰਸ, ਇਹ ਜਿਹੜਾ ਮਹਾਵਾਤ ਹੈ, ਜਿੰਨਾ ਸਰੀਰ 'ਚ ਦਰਦ ਹੋਣਾ ਖਤਮ, ਤੋੜ ਲੱਗਣੀ, ਵਾਤ
ਵਾਤ ਪਿੱਤ।
ਕਫ।
ਜੀ ਹਾਂਜੀ
ਪਿੱਤ ਕਫ ਦੇ ਵਿੱਚੋਂ ਮਹਾਵਾਤ।
ਜੀ, ਜੀ।
ਫਿਰ ਇਹਦੇ ਵਿੱਚ ਪਾਇਆ ਜੀ ਸਮੀਰ ਪਨੰਗ ਰਸ, ਜਿੰਨੀਆਂ ਵੀ ਸਾਡੀਆਂ ਨਾੜਾਂ ਨੇ ਉਹਨਾਂ ਨੂੰ ਮਜ਼ਬੂਤ ਕਰਨਾ।
ਜੀ।
ਫਿਰ ਇਹਦੇ ਵਿੱਚ ਪਾਇਆ ਗਿਆ ਇਕੰਗ ਵੀਰ ਰਸ, ਜਿੰਨੀ ਸਾਡੇ ਅੰਦਰ ਵੀਰਜ ਦੀ ਕਮੀ ਆ ਜਾਂਦੀ ਹੈ, ਵੀਰਜ ਸੁੱਕ ਜਾਂਦਾ, ਕਈ ਨਸ਼ੇ ਕਰੀ ਜਾਂਦੇ ਨੇ, ਬੱਚਾ ਹੀ ਨਹੀਂ ਹੁੰਦਾ ਕਈ ਕਈ ਸਾਲ, ਉਹਨਾਂ ਦੇ ਵੀਰਜ ਸੁੱਕ ਜਾਂਦੇ ਆ, ਉਹਨਾਂ ਵਾਸਤੇ।
ਅੱਛਾ ਜੀ। ਜੀ
ਮਤਲਬ ਇਹਨੇ ਹਰ ਪੱਖੋਂ ਤੁਹਾਡੀ ਬਾਡੀ ਨੂੰ ਐਕਟਿਵ ਕਰ ਦੇਣਾ।
ਜੀ, ਜੀ, ਜੀ।
ਇਹਨੂੰ ਤੁਸੀਂ ਗੂਗਲ ਤੇ ਜਾ ਕੇ ਜਦੋਂ ਸਾਡੀ ਵੈਬਸਾਈਟ ਤੇ ਜਾਓਗੇ www.vaidwan.com ਤੇ, ਇਹਦੇ ਬਾਰੇ ਪ੍ਰੋਪਰ ਲਿਖਿਆ ਗਿਆ ਸਾਰਾ ਕੁਝ।
ਜੀ ਜੀ। ਪੂਰੀ ਡਿਟੇਲ ਦੇ ਵਿੱਚ ਸਾਰਾ ਕੁਝ ਦੱਸਿਆ।
ਨਰਵੋ ਪਲੱਸ ਡੀ ਪੂਰਾ ਐਜੂਕੇਸ਼ਨ ਦਿੱਤੀ ਹੋਈ ਹੈ ਲੋਕਾਂ ਨੂੰ ਵੀ
ਹੂੰ।
ਜੀ।
ਐਜੂਕੇਟ ਹੋ ਕੇ ਨਸ਼ਾ ਛੱਡੋ। ਬਲਕਿ ਮੈਂ ਇੱਕ ਆਪਣੀ ਨਸ਼ਾ ਛੋੜੋ.com ਸਾਈਟ ਹੀ ਬਣਾਤੀ ਸੀ ਵੀ ਪੂਰਾ ਪੜ੍ਹੋ ਇਹਨੂੰ ਚੰਗੀ ਤਰ੍ਹਾਂ, ਹੈ ਨਾ।
ਅੱਛਾ ਜੀ। ਓਕੇ
ਤੇ ਇਹ ਜਿਹੜੀ ਚੀਜ਼ ਹੈ ਇਹਦਾ ਰਿਜ਼ਲਟ ਆਉਂਦਾ ਸਿਰਫ ਨਸ਼ਾ ਛੱਡਣ ਦੇ ਵਿੱਚ। ਇਹ ਜਿਵੇਂ ਜਿਵੇਂ ਇਨਸਾਨ ਕਹਿੰਦਾ ਵੀ ਮੈਨੂੰ ਨਸ਼ੇ ਦੀ ਤੋੜ ਲੱਗਦੀ ਆ, ਕੁਛ ਨਹੀਂ ਹੁੰਦਾ।
ਹਾਂਜੀ।
ਔਰ ਇੱਕ ਚੀਜ਼ ਵੱਡੀ ਗੱਲ ਹੈ ਬੁੱਗਾ ਜੀ ਕਿ ਜਿਹੜਾ ਇਨਸਾਨ ਨਸ਼ਾ ਕਰਦਾ ਹੈ, ਰੂਪੀ ਮੈਡਮ, ਉਹ ਛੱਡਣਾ ਚਾਹੁੰਦਾ।
ਜੀ,
ਦੇਖੋ ਕਿੱਡੀ ਗੱਲ ਹੈ,
ਜਿਹੜਾ ਵੀ
ਇਹ ਵੱਡੀ ਗੱਲ ਹੈ।
ਜਿਹੜੀ ਮਰਜ਼ੀ। ਹਾਂ, ਲੋਕੀ ਕੀ ਕਹਿਣਗੇ, ਇਹ ਛੱਡਦਾ ਹੀ ਨਹੀਂ, ਇਹ ਤਾਂ ਸਾਡੇ ਘਰ 'ਚ ਜੰਮ ਕਿਉਂ ਪਿਆ, ਇਹਦਾ
ਨਸ਼ਾ ਕਰਦਾ ਹੈ।
ਜੀ
ਅਸੀਂ ਜੰਮਦੇ ਦਾ ਗਲਾ ਕਿਉਂ ਨਾ ਘੁੱਟਤਾ, ਅਸੀਂ ਐਂ ਨਾ ਹੋ ਗਏ।
ਹੂੰ।
ਕਈ ਵਿਚਾਰੀਆਂ ਵਿਆਹੀਆਂ ਹੁੰਦੀਆਂ, ਮੇਰੇ ਮਾਂ ਬਾਪ ਨੇ ਦੁਸ਼ਮਣੀ ਕਰ ਲਈ, ਇਹਦੇ ਲੜ ਲਾਤਾ। ਉਹ ਠੀਕ ਨੇ ਉਹਨਾਂ ਦੀਆਂ ਗੱਲਾਂ, ਦੁਖੀ ਮਨ ਕੀ ਨਹੀਂ ਕਹਿੰਦਾ,
ਹਾਂਜੀ,
ਬਿਲਕੁਲ ਜੀ, ਬਿਲਕੁਲ।
ਪਰ ਉਹ ਇੱਕ ਬਿਮਾਰ ਇਨਸਾਨ ਹੈ, ਉਹਦਾ ਇਲਾਜ ਹੋਊਗਾ। ਜੇ ਹੁਣ ਪਿਆਰ ਦੀ, ਹੁਣ ਜਿਵੇਂ ਮੰਨ ਲਓ ਕਿਸੇ ਨੂੰ ਡਾਕਟਰ ਕਹਿੰਦਾ ਵੀ ਇਹਨੂੰ ਕੈਂਸਰ ਹੈ,
ਮਤਲਬ ਉਹਨੂੰ ਪਿਆਰ ਦੀ ਲੋੜ ਹੈ ਜੀ।
ਹਾਂਜੀ।
ਆਪਾਂ ਉਹਦੇ ਲਈ ਕਿਵੇਂ ਦੁਆਵਾਂ ਕਰਦੇ ਹਾਂ, ਇਹ ਉਦੋਂ ਵੱਡੀ ਬਿਮਾਰੀ ਹੈ,
ਹਾਂਜੀ ਹਾਂਜੀ, ਸਹੀ ਹੈ
ਇਹ ਤਾਂ ਉਦੋਂ ਵੱਡਾ ਕੈਂਸਰ ਹੈ ਜੀ, ਇਹ ਤਾਂ ਸਾਰਿਆਂ ਨੂੰ ਹੀ ਖਾ ਲੈਂਦਾ ਹੈ।
ਉਦੋਂ ਵੱਡਾ ਇਹ ਸਮਾਜ ਦਾ,
ਉਹ ਤਾਂ ਇਕੱਲੇ ਬੰਦੇ ਨੂੰ ਖਾਂਦਾ ਜਿਹਨੂੰ ਨਸ਼ਾ ਲੱਗਿਆ।
ਇਹ ਸਮਾਜ ਨੂੰ ਖਾਂਦਾ, ਇਹ
ਹਾਂ,
ਜੀ, ਬਿਲਕੁਲ ਸਹੀ ਹੈ।
ਸਮਾਜ ਨੂੰ ਵੀ ਖਾਂਦਾ।
ਬਿਲਕੁਲ ਜੀ, ਬਿਲਕੁਲ।
ਉਸ ਘਰ ਦੇ ਵਿੱਚ ਰਿਸ਼ਤੇ ਨਹੀਂ ਚੜ੍ਹਦੇ ਜਿਸ ਘਰ 'ਚ ਇੱਕ ਬੰਦਾ ਨਸ਼ਾ ਕਰਨ ਲੱਗ ਗਿਆ।
ਹਾਂ, ਬਸ ਨਹੀਂ ਚੜ੍ਹਦੇ ਜੀ।
ਸਰ, ਪਿੰਡ 'ਚ ਪ੍ਰੋਬਲਮ ਆ ਜਾਂਦੀ ਹੈ ਜੀ।
ਹਾਂ ਹਾਂ
ਇੱਕ ਪਿੰਡ 'ਚ ਕੋਈ ਇਸ ਤਰ੍ਹਾਂ ਦਾ ਬੰਦਾ ਹੋਵੇ, ਉਹ ਪਿੰਡ ਮਤਲਬ ਰਿਸ਼ਤੇ ਨਹੀਂ ਹੁੰਦੇ ਹੈ ਜੀ।
ਹਾਂ,
ਨਹੀਂ ਹੁੰਦੇ ਜੀ, ਨਹੀਂ ਹੁੰਦੇ।
ਨਹੀਂ ਹੁੰਦੇ, ਨਹੀਂ ਹੁੰਦੇ। ਇਹ ਚੀਜ਼ਾਂ ਜਿਹੜੀਆਂ ਨੇ ਇਹ ਤਾਂ ਹੀ ਅਸੀਂ ਇਹਦਾ ਉਹ ਕਹਿ ਦਿੰਦੇ ਹੁੰਦੇ ਹਾਂ ਕਿ ਕੋਈ ਵੀ ਇਨਸਾਨ ਨਸ਼ਾ ਕਰਦਾ,
ਜੀ
ਹੂੰ।
ਬਿਨਾਂ ਤੋੜ ਤਕਲੀਫ ਛੱਡਣਾ ਚਾਹੁੰਦਾ, ਪੱਕਾ ਮਨ ਬਣਾ ਕੇ ਸੰਪਰਕ ਕਰੋ। ਹੁਣ ਕਈ ਕਹਿਣਗੇ ਗੋਇਲ ਸਾਹਿਬ ਜੇ ਮਨ ਹੀ ਪੱਕਾ ਹੋ ਗਿਆ ਫਿਰ ਕੀ ਲੋੜ ਆ, ਤੁਹਾਡੀ ਕੀ ਲੋੜ ਹੈ?
ਜੀ ਹਾਂਜੀ
ਬਈ ਨਹੀਂ, ਜਿੱਥੇ ਮੈਡੀਕਲ ਹੈਲਪ ਦੀ ਲੋੜ।
ਤੁਹਾਡੀ ਕੀ ਲੋੜ ਹੈ? ਹਾਂਜੀ।
ਹੁਣ ਤੁਸੀਂ ਪੱਕਾ ਮਨ ਬਣਾ ਕੇ ਕਹੋ ਵੀ ਮੇਰਾ ਮਨ ਪੱਕਾ, ਅੱਜ ਤੋਂ ਬਾਅਦ ਮੈਂ ਨਸ਼ਾ ਨਹੀਂ ਕਰਦਾ, ਫਿਰ ਉਹ ਕੀ ਹੁੰਦਾ ਕਿ ਬਾਡੀ ਦੇ 9 ਦੇ 9 ਦੁਆਰ ਖੁੱਲ੍ਹ ਜਾਂਦੇ ਆ।
ਹੂੰ।
ਜੀ
ਹੂੰ।
ਅੱਖਾਂ 'ਚੋਂ ਪਾਣੀ, ਨੱਕ 'ਚੋਂ ਪਾਣੀ, ਲੂਜ਼ ਮੋਸ਼ਨ, ਬਾਥਰੂਮ, ਕੰਨ ਦੇ ਵਿੱਚ ਖਾਰਿਸ਼, ਕੰਨਾਂ ਦੇ ਵਿੱਚ ਆਵਾਜ਼ਾਂ, ਮਤਲਬ ਸਾਰੇ ਦੁਆਰ ਜਦੋਂ ਖੁੱਲ੍ਹ ਜਾਂਦੇ ਆ, ਫਿਰ ਬੰਦਾ ਕਹਿੰਦਾ ਖਾਓ ਯਾਰ। ਉਹਦੇ ਵਿੱਚ ਜੇ ਕਿਤੇ ਡਾਕਟਰ ਦੀ ਐਂਟਰੀ ਹੋ ਜੇ ਤਾਂ ਉਹ ਸਿਸਟਮ ਉੱਥੇ ਹੀ ਰੁਕ ਜਾਣਾ।
ਜੀ,
ਔਰ ਤੁਹਾਨੂੰ ਜਿਵੇਂ ਗੱਡੀ ਦੇ ਟਾਇਰ ਪੈਂਚਰ ਹੋਣ ਤੋਂ ਬਾਅਦ ਥੱਲੇ ਜੈਕ ਲਾਉਣਾ ਪੈਂਦਾ, ਉਵੇਂ ਜੈਕ ਦੀ ਲੋੜ ਹੈ।
ਕਿਆ ਬਾਤ ਹੈ। ਜੈਕ ਦਾ ਕੰਮ ਕਰਦੀਆਂ
ਬਹੁਤ ਜ਼ਰੂਰੀ ਹੈ ਜੀ,
ਜੇ ਮਨ ਬਣ ਗਿਆ ਤਾਂ ਇਹਨੂੰ ਜੈਕ ਲਾ ਦਿਓ।
ਦਵਾਈਆਂ।
ਜਿਵੇਂ ਚੂੜੀ ਉਤਰਨੀ ਹੌਲੀ ਹੌਲੀ, ਉਵੇਂ ਉਵੇਂ ਇੱਕ ਇੱਕ ਕੈਪਸੂਲ ਘਟਾ ਘਟਾ ਕੇ 2 ਮਹੀਨੇ 'ਚ ਬੰਦ ਹੋ
ਠੀਕ ਹੈ ਜੀ।
ਬਹੁਤ
ਜਾਂਦਾ ਤੇ
ਕਿਆ ਬਾਤ ਹੈ ਜੀ, ਕਿਆ ਬਾਤ ਹੈ।
ਸੁੰਦਰ, ਬਹੁਤ ਅੱਛੀ ਬਾਤ।
ਗੱਡੀ ਫਿਰ ਟਰੈਕ 'ਤੇ ਆ ਜਾਂਦੀ।
ਅੱਛਾ, ਜਿਹੜੀਆਂ ਇਹ ਜੜੀਆਂ ਬੂਟੀਆਂ ਹੈਗੀਆਂ, ਇਹ ਆਪਣੇ ਜਿਸ ਤਰ੍ਹਾਂ ਹੁਣ ਆਪਾਂ ਗੱਲ ਕਰੀਏ ਵੀ ਨਾਰਥ ਇੰਡੀਆ ਦੇ ਵਿੱਚ ਹਰ ਜਗ੍ਹਾ ਤਾਂ ਅਵੇਲੇਬਲ ਨੇ, ਸਾਨੂੰ ਈਜ਼ੀਲੀ
ਹੂੰ। ਹੂੰ।
ਮਿਲ ਜਾਂਦੀ, ਈਜ਼ੀ ਮਿਲ ਜਾਂਦੀਆਂ ਨੇ।
ਮਿਲ ਜਾਂਦੀਆਂ ਨੇ,
ਹੁਣ ਇਹ ਦੇਖੋ ਗੱਭਰੂ ਡਾਈਟ ਹੈ, ਇਹ 'ਚ ਅਸੀਂ ਪਾਇਆ ਕੀ ਹੈ, ਨੰਬਰ 1 ਕੇਸਰ ਹੈ, ਨਾਗ ਕੇਸਰ ਹੈ, ਸ਼ਿਲਾਜੀਤ ਹੈ, ਕੌਂਚ ਬੀਜ ਹੈ ਬੀਰਜ ਨੂੰ ਗਾੜਾ ਕਰਨ ਲਈ, ਗੋਖਰੂ ਹੈ ਬਾਥਰੂਮ ਨੂੰ ਸਾਫ਼ ਕਰਨ ਲਈ, ਤਾਲ ਮਖਾਣਾ, ਜਾਇਫਲ, ਜਵਿੱਤਰੀ, ਇਹ ਉਹ ਚੀਜ਼ਾਂ ਨੇ ਜੀ।
ਹੂੰ। ਜੀ। ਇਹ ਦੇਸੀ ਦਵਾਈਆਂ ਦੇ
ਮਤਲਬ
ਹਾਂ,
ਦੁਕਾਨਾਂ ਤੋਂ ਆਮ ਮਿਲ ਜਾਂਦੀਆਂ,
ਆਮ ਮਿਲ ਜਾਂਦੀਆਂ ਨੇ।
ਆਮ ਜਿਹੜੇ ਆਪਾਂ ਘਰੇ ਪੰਜੀਰੀ
ਆਮ ਮਿਲ ਜਾਂਦੀਆਂ ਜੀ, ਪੰਸਾਰੀ ਦੀ ਦੁਕਾਨ ਤੋਂ।
ਹਾਂਜੀ ਹਾਂਜੀ,
ਹਾਂਜੀ ਜੀ ਜੀ।
ਦੇਖੋ, ਅੱਗੇ ਮਾਤਾ ਭੈਣਾਂ ਪੰਜੀਰੀ ਬਣਾਉਂਦੀਆਂ ਸੀ, ਅਸੀਂ ਉਹ ਪੰਜੀਰੀ ਨੂੰ ਗੱਭਰੂ ਡਾਈਟ ਬਣਾਤਾ।
ਤੇ ਉਹਦੇ ਵਿੱਚ ਆਹੀ ਤਾਂ ਸਮਾਨ ਪਾਇਆ ਹੁੰਦਾ ਸੀ। ਹਾਂ, ਬਿਲਕੁਲ ਜੀ।
ਮਤਲਬ ਗੱਲ ਇਹ ਹੈ ਕਿ
ਵਾਹ ਵਾਹ ਵਾਹ, ਮਤਲਬ ਇੱਕ ਬੈਲੈਂਸਡ
ਹਾਂ,
ਇੱਕ ਡਾਈਟ ਬਣਾਤੀ ਡਾਕਟਰ
ਡਾਈਟ ਬਣਾਤੀ ਤੁਸੀਂ
ਬੈਲੈਂਸ ਡਾਈਟ ਬਣ ਗਈ।
ਦੀ ਨਿਗਾਹ ਦੇ ਵਿੱਚ, ਗੌਰਮੈਂਟ ਦੇ ਵਿੱਚ ਜਿਹੜੀ ਸਰਟੀਫਾਈਡ, ਕਿੰਨੀ ਡੋਜ਼ ਕਿੰਨੇ ਮਿਲੀਗ੍ਰਾਮ ਪੈਣੀ ਹੈ,
ਹੂੰ ਹੂੰ ਹੂੰ।
ਜੀ।
ਕੇਸਰ ਕਿੰਨੇ ਮਿਲੀਗ੍ਰਾਮ ਪੈਣਾ, ਉਹ ਸਾਰਾ ਪਾ ਕੇ ਬਣ ਗਿਆ। ਤੇ ਇਹ ਜਿਹੜੀ ਚੀਜ਼ ਹੈ, ਇਹਨੂੰ ਜਿਹਨੂੰ ਵੀ ਅਸੀਂ ਦਿੰਦੇ ਹਾਂ, ਉਹਦੇ ਸਰੀਰ 'ਚ 2-4 ਦਿਨ 'ਚ ਹੀ ਜਾਨ ਆ ਜਾਂਦੀ ਹੈ।
ਜੀ
ਅੱਛਾ, ਇੱਕ ਗੱਲ ਹੋਰ ਬੁੱਗਾ ਜੀ, ਕਿ ਜਿਹਨੂੰ ਵੀ ਅਸੀਂ ਦਵਾਈ ਦਿੰਦੇ ਹਾਂ, ਜਿਹੜਾ ਵੀ
ਜੀ,
ਜੀ
ਆਉਂਦਾ, ਅਸੀਂ ਉਹਨੂੰ ਕਹਿੰਦੇ ਹਾਂ ਵੀ ਮਿੱਤਰਾ ਦੇਖੋ 2 ਮਹੀਨੇ ਦਾ ਕੋਰਸ ਹੈ, ਦਵਾਈ 'ਚ ਪਹਿਲਾਂ 4 ਦਿਨ ਦੀ ਲੈ ਕੇ ਜਾ।
ਅੱਛਾ ਜੀ,
ਜੀ।
ਸਾਨੂੰ ਪਤਾ ਹੈ ਕਿ 4 ਦਿਨ ਜੇ ਉਹਨੇ ਸਾਡੀ ਦਵਾਈ ਖਾ ਲਈ, ਉਹਦੇ ਦਿਮਾਗ 'ਚ ਜਿੰਨੇ ਵੀ ਡਾਊਟ ਆ ਸਭ
ਹਾਂਜੀ,
ਕਲੀਅਰ ਹੋ ਜਾਣਾ।
ਕਲੀਅਰ ਹੋ ਜਾਂਦੇ ਨੇ। ਕਿਉਂਕਿ ਨਸ਼ਾ ਕਰਨ ਵਾਲੇ ਆਦਮੀ ਨੂੰ ਐਂ ਪਤਾ ਲੱਗ ਜਾਂਦਾ ਐਂ ਕਰਕੇ ਅੱਜ ਨਕਲੀ ਮਾਲ ਆਇਆ ਹੋਇਆ ਮਾਰਕੀਟ 'ਚ।
ਓ <laughs>
ਆਹੋ ਜੀ।
ਔਰ ਜਦੋਂ ਸਾਡੀ ਦਵਾਈ ਖਾਂਦਾ ਉਹਨੂੰ ਪਤਾ ਲੱਗ ਜਾਂਦਾ ਵੀ ਇਸ ਦਵਾਈ 'ਚ ਕੋਈ ਨਸ਼ਾ ਹੈ ਹੀ ਨਹੀਂ।
ਹੂੰ
ਜੀ,
ਹੂੰ।
ਜੇ ਹੋਊਗਾ ਤਾਂ ਨਸ਼ਾ ਕਰਨ ਵਾਲੇ ਤੋਂ ਵੱਡੀ ਕਿਹੜੀ ਲੈਬੋਰਟਰੀ ਹੋ ਸਕਦੀ ਹੈ? ਹੋ ਹੀ ਨਹੀਂ ਸਕਦੀ।
ਬਿਲਕੁਲ ਬਿਲਕੁਲ ਬਿਲਕੁਲ।
ਉਹਨੂੰ 1 ਮਿੰਟ 'ਚ ਪਤਾ ਲੱਗਦਾ।
ਬਿਲਕੁਲ।
ਜਿਵੇਂ ਹੁਣ ਤੁਹਾਡੀ ਸਮੁੱਚੀ ਇਹ ਆਰਗੇਨਾਈਜੇਸ਼ਨ ਹੈਗੀ ਹੈ ਜੀ,
ਹੂੰ
ਹੂੰ ਹੂੰ।
ਬਹੁਤ ਤੁਹਾਡਾ ਵੱਡਾ ਇੱਕ ਤਰ੍ਹਾਂ ਦਾ ਪ੍ਰੋਜੈਕਟ ਹੈਗਾ, ਤੇ ਸਮਾਜ ਵਿੱਚ ਇੱਕ ਅੱਛਾ ਸਮਾਜ ਸਿਰਜਣ ਦੇ ਵਿੱਚ ਇਹ ਆਰਗੇਨਾਈਜੇਸ਼ਨ ਤੁਹਾਡਾ ਫਿਰ
ਹੂੰ
ਹਾਂ।
ਕੀ ਕੰਮ ਕਰਦੀ ਹੈ ਜੀ?
ਇਹ ਇੱਕ ਤਾਂ ਅਸੀਂ ਅਵੇਅਰਨੈਸ ਕੈਂਪ ਬਹੁਤ ਲਾਉਂਦੇ ਹਾਂ ਜੀ,
ਹੂੰ।
ਅੱਛਾ ਜੀ।
ਲੋਕਾਂ ਨੂੰ ਲੈਕਚਰ ਦਿੰਦੇ ਹਾਂ। ਅੱਜ ਕੱਲ੍ਹ ਅਸੀਂ ਹੁਣ ਮੁਹਿੰਮ ਸ਼ੁਰੂ ਕੀਤੀ ਹੋਈ ਹੈ ਵੀ ਕਾਲਜਾਂ ਦੇ ਵਿੱਚ, ਯੂਨੀਵਰਸਿਟੀਜ਼ ਦੇ ਵਿੱਚ ਜਾ
ਹੂੰ।
ਜੀ।
ਕੇ ਸਾਡੇ ਜਿਹੜੇ ਐਕਸਪਰਟਸ ਨੇ, ਟਾਈਮ ਲੈ ਕੇ ਉਹਨਾਂ ਤੋਂ ਸਾਡੇ ਐਕਸਪਰਟਸ ਨੂੰ ਉੱਥੇ ਭੇਜਿਆ ਜਾਊਗਾ ਅਤੇ
ਜੀ, ਜੀ।
ਜੀ।
ਸਕਰੀਨ ਦੇ ਉੱਪਰ ਇੱਕ ਇੱਕ ਚੀਜ਼ ਦਿਖਾਉਣੀ ਹੈ
ਹੂੰ।
ਅੱਛਾ ਜੀ।
ਕਿ ਮੂੰਹ ਦੇ ਵਿੱਚ ਜਿਹੜੀ ਚੀਜ਼ ਗਈ, ਉਹਨੇ ਜਾ ਕੇ ਕਿਹੜੇ ਕਿਹੜੇ ਔਰਗਨਸ ਨੂੰ ਡਿਸਟਰਬ ਕੀਤਾ। ਸਾਡੇ ਬੱਚਿਆਂ ਨੂੰ ਐਜੂਕੇਟ ਕਰਨ ਦੀ ਲੋੜ ਹੈ ਤਾਂ ਕਿ
ਓਕੇ।
ਜੀ।
ਜੀ।
ਉਹ ਬੱਚਾ ਜਦੋਂ ਨਸ਼ਾ ਕਰੇ ਤਾਂ ਉਹਨੂੰ ਪਤਾ ਹੋਵੇ ਵੀ ਮੈਂ ਕੀ ਨਾਸ ਕਰ ਰਿਹਾ ਆਪਣਾ ਅੰਦਰ।
ਜੀ।
ਬਿਲਕੁਲ, ਆਪਣੀ ਬਾਡੀ ਦਾ।
ਤਾਂ ਹੁਣ ਮਜ਼ਾਕ ਮਜ਼ਾਕ ਦੇ ਵਿੱਚ ਕੀਤੇ ਹੋਏ ਨਸ਼ੇ ਜਿਹੜੇ ਨੇ, ਉਹ ਜ਼ਿੰਦਗੀਆਂ ਬਰਬਾਦ ਕਰ ਰਹੇ ਨੇ, ਜਿਵੇਂ ਅਫੀਮ ਹੈ।
ਜੀ।
ਹੁਣ ਮੈਂ ਤੁਹਾਨੂੰ ਇੱਕ ਚੀਜ਼ ਹੋਰ ਦੱਸਦਾ ਬੁੱਗਾ ਜੀ ਕਿ ਜਿਹੜੇ ਆਪਣੇ ਏਰੀਆ ਹੈਗਾ ਤਰਨਤਾਰਨ ਸਾਈਡ, ਅੰਮ੍ਰਿਤਸਰ ਸਾਈਡ, ਇੱਧਰ ਬਾਰਡਰ ਏਰੀਆ ਜਿੰਨੇ ਵੀ ਨੇ, ਬਠਿੰਡਾ ਹੋ ਗਿਆ, ਫਿਰੋਜ਼ਪੁਰ ਹੋ ਗਿਆ,
ਜੀ। ਹੂੰ।
ਜੀ।
ਬਹੁਤ ਜ਼ਿਆਦਾ ਜੀ ਇੱਧਰ।
ਇਹਨਾਂ ਏਰੀਏ ਦੇ ਵਿੱਚੋਂ ਮੇਰੇ ਕੋਲੇ ਰੋਜ਼ ਘੱਟੋ ਘੱਟ 20-20, 25-25 ਫੈਮਿਲੀ ਸਾਡੇ ਕੋਲੇ ਆਉਂਦੀਆਂ ਨੇ।
ਹੂੰ।
ਅੱਛਾ ਜੀ।
ਨਹੀਂ, ਬਹੁਤ ਬੁਰਾ ਹਾਲ, ਬਹੁਤ ਬੁਰਾ ਹਾਲ ਹੈ।
ਹਾਂ, ਥੋੜ੍ਹੀਆਂ ਨਹੀਂ ਹੈਗੀਆਂ ਜੀ, 20-20, 25-25 ਫੈਮਲੀਜ਼।
ਜੀ।
ਹੁਣ ਜਿਵੇਂ ਅੱਜ ਮੈਂ ਤੁਹਾਡੇ ਨਾਲ ਬੈਠਾ ਗੱਲਾਂ ਮਾਰਦਾ, ਲੋਕਾਂ ਨੂੰ ਜਦੋਂ ਅਸੀਂ ਲੋਕਾਂ ਨੇ ਇਹਨੂੰ ਦੇਖਣਾ, ਸੁਣਨਾ, ਸਮਝਣਾ,
ਹੂੰ।
ਜੀ।
ਹੂੰ।
ਤਾਂ ਉਹਨਾਂ ਨੂੰ ਪਤਾ ਵੀ ਜੇ ਰੁਪਿੰਦਰ ਰੂਪੀ ਜੀ ਬੈਠ ਕੇ, ਆਪਣਾ ਬੁੱਗਾ ਜੀ ਬੈਠ ਕੇ ਗੱਲ ਸੁਣ ਰਹੇ ਨੇ ਗੋਇਲ ਸਾਹਿਬ ਦੀ, ਤਾਂ ਜ਼ਰੂਰ ਗੋਇਲ ਸਾਹਿਬ ਕੋਈ ਵਜ਼ਨਦਾਰ ਗੱਲ ਕਰ ਰਹੇ ਹੋਣੇ ਆ।
ਜੀ। ਜੀ, ਬਿਲਕੁਲ ਸਹੀ ਹੈ।
ਇੱਦਾਂ ਤਾਂ ਨਾ ਤੁਹਾਡੇ ਕੋਲੇ ਸਮਾਂ ਜੀ ਇੱਕ ਮਿੰਟ ਦਾ ਵੀ, ਨਾ ਸਾਡੇ ਕੋਲੇ ਸਮਾਂ।
ਜੀ, ਬਿਲਕੁਲ।
ਜੇ ਆਪਾਂ ਕੋਈ ਗੱਲ ਕਰ ਰਹੇ ਹਾਂ ਤਾਂ ਇਸ ਲਈ ਕਰ ਰਹੇ ਹਾਂ ਕਿ ਕੋਈ ਅੱਛਾ ਸਮਾਜ ਸਿਰਜਿਆ ਜਾਵੇ,
ਨਹੀਂ, ਹਾਂਜੀ,
ਬਹੁਤ ਅੱਛੀ ਬਾਤ।
ਆਉਣ ਵਾਲੀ ਸਾਡੀ ਜਿਹੜੀ ਪੀੜ੍ਹੀ ਆ ਇਹ 'ਚੋਂ ਬਾਹਰ ਆਵੇ।
ਬਿਲਕੁਲ ਜੀ, ਬਿਲਕੁਲ। ਜੀ, ਜੀ।
ਹੁਣ ਇਹਦੇ 'ਚ ਬਹੁਤ ਬੜੀਆਂ ਚੀਜ਼ਾਂ ਨੇ ਜਿਹੜੀਆਂ ਬਹੁਤ ਗੰਭੀਰਤਾ ਦੇ ਨਾਲ ਲੋਕਾਂ ਤੱਕ ਪਹੁੰਚਾਉਣੀਆਂ ਜ਼ਰੂਰੀ ਨੇ।
ਜੀ, ਬਹੁਤ ਅੱਛੇ, ਬਹੁਤ ਅੱਛੇ।
ਬਿਲਕੁਲ ਜੀ, ਸਹੀ ਗੱਲ ਹੈ। ਉੱਦਾਂ ਦੇਖਿਆ ਜਾਵੇ ਤਾਂ ਬੁੱਗਾ ਜੀ, ਲੈਕਚਰ ਕੋਈ ਨਹੀਂ ਸੁਣਦਾ।
ਜੀ।
ਜੇ ਇਹਨੂੰ ਇੱਦਾਂ ਬੈਠ ਕੇ ਤੇ ਚਰਚਾ ਕੀਤੀ ਜਾਵੇ, ਇੰਟਰਸਟਿੰਗ ਵੇ ਨਾਲ ਲੋਕਾਂ ਤੱਕ ਗੱਲ ਪਹੁੰਚਾਈ ਜਾਵੇ, ਤਾਂ ਉਹ ਜ਼ਰੂਰ ਸੁਣਦੇ ਆ ਜੀ।
ਜੀ, ਜ਼ਰੂਰ ਸੁਣਦੇ ਆ।
ਹਾਂਜੀ।
ਹੁਣ ਦੇਖੋ, ਪਿੱਛੇ ਜਿਹੇ ਇੱਕ ਸ਼ੋਅ ਕੀਤਾ ਸੀਗਾ ਜੀ ਮੈਂ, ਮੇਰਾ ਸ਼ੋਅ ਆਇਆ ਸੀ, ਤੁਸੀਂ ਵੀ ਚਲੋ ਤੁਹਾਡੇ ਆਪਣੇ ਸਾਰਿਆਂ ਦੇ ਉਹ ਵੀ ਆਪਣੇ ਬਹੁਤ ਹੀ ਹਰਮਨ ਪਿਆਰੇ ਨੇ, ਅਮਰ ਨੂਰੀ ਜੀ ਨਾਲ ਕੀਤਾ ਸੀਗਾ।
ਜੀ। ਜੀ, ਜੀ, ਹਾਂਜੀ, ਹਾਂਜੀ।
ਜੀ।
ਅਤੇ ਉਹ ਜਦੋਂ ਸ਼ੋਅ ਕੀਤਾ ਤਾਂ ਬਹੁਤ ਲੋਕਾਂ ਦਾ ਫੇਥ ਬਣਿਆ।
ਹੂੰ।
ਆਏ ਮੇਰੇ ਕੋਲ ਲੋਕ, ਖਾਸ ਕਰ ਖੰਨਾ ਸਾਈਡ ਦੀ ਬੈਲਟ ਉਦੋਂ ਬੜੀ
ਹਾਂਜੀ। ਓ
ਜੀ, ਜੀ।
ਵਧੀਆ ਖੁੱਲ੍ਹ ਗਈ ਵੀ ਉਹ ਬੜਾ ਵਿਸ਼ਵਾਸ ਰੋਪੜ ਸਾਈਡ ਦੇ ਲੋਕ।
ਜੀ, ਜੀ। ਹੂੰ, ਹੂੰ, ਹੂੰ।
ਤਾਂ ਉਦੋਂ ਇੱਕ ਪਰਿਵਾਰ ਆਇਆ ਸੀ ਮੇਰੇ ਕੋਲੇ,
ਹਾਂਜੀ।
ਜੀ।
ਮੈਂ ਤੁਹਾਨੂੰ ਦੱਸਣਾ ਚਾਹੁੰਦਾ, ਉਹ ਪਰਿਵਾਰ ਨੇ ਜਾ ਕੇ ਮੈਡਮ ਨੂੰ ਵੀ ਐਪਰੀਸ਼ੀਏਟ ਕੀਤਾ ਬਾਅਦ ਚੋਂ।
ਜੀ।
ਹੂੰ।
ਜਦੋਂ ਉਹਨਾਂ ਦਾ ਮੁੰਡਾ ਸੀਗਾ ਜੀ, ਨਸ਼ੇ ਕਰਦਾ ਸੀ, ਔਰ ਮੁੰਡੇ ਦੀ 22-23 ਸਾਲ ਉਮਰ ਸੀ।
ਜੀ।
ਹੋ।
ਓ ਮਾਈ ਗॉड! ਅੱਛਾ ਜੀ।
ਉਹ ਕਹਿੰਦੀ ਜੀ ਮੈਨੂੰ ਮਤਲਬ 1.5 ਸਾਲ ਹੋ ਗਿਆ ਮੇਰੇ ਹਸਬੈਂਡ ਦੀ ਡੈਥ ਹੋ ਗਈ, ਇਹਦੀ ਉਹ ਟੈਨਸ਼ਨ 'ਚ।
ਓਹ!
ਕਹਿੰਦੀ ਮੇਰੇ ਹਸਬੈਂਡ ਨੇ 3 ਕਿੱਲੇ ਜ਼ਮੀਨ ਸੀ, 23 ਕਿੱਲੇ ਬਣਾਤੀ। ਆਪਦੇ ਬਾਪ ਤੋਂ ਬਾਅਦ ਉਹਨੇ 23 ਕਿੱਲੋ ਬਣਾਈ ਵੀ ਇਹਦੇ ਦਾਦੇ ਤੋਂ ਬਾਅਦ 23 ਕਿੱਲੇ ਜ਼ਮੀਨ ਬਣਾਤੀ ਇਹਨੇ।
ਅੱਛਾ ਜੀ।
ਹੂੰ।
ਜੀ।
ਇਹਨੇ ਪੈਦਾ ਹੋ ਕੇ ਉਹੀ ਸਾਰੀ ਗਵਾਤੀ। ਕਹਿੰਦੀ ਹੁਣ ਸਾਡੇ ਕੋਲ ਫੇਰ 3 ਕਿੱਲੇ ਹੀ ਆ।
ਹੋ, ਸੋ ਸੈਡ।
ਓ ਮਾਈ ਗॉड!
ਕਹਿੰਦੀ ਉਸੇ ਅਫਸੋਸ 'ਚ ਇਹਦੇ ਫਾਦਰ ਦੀ ਡੈਥ ਹੋ ਗਈ।
ਹੁਣ ਕਹਿੰਦੀ ਅੱਜ ਮੈਂ ਵੀਰੇ ਤੇਰੇ ਕੋਲ ਇਹਨੂੰ ਲੈ ਕੇ ਆਈ ਹਾਂ, ਬਹੁਤ ਤੇਰਾ ਸੁਣਿਆ। ਜਦੋਂ ਕਹਿੰਦੀ ਮੈਂ ਦੇਖਿਆ ਵੀ ਮੈਡਮ ਨੂਰੀ ਜੀ ਸੁਣ ਰਹੇ ਨੇ, ਤੁਹਾਡੇ ਨਾਲ ਗੱਲ ਕਰ ਰਹੇ ਨੇ, ਕਹਿੰਦੀ ਮੈਨੂੰ ਐਂ ਲੱਗਿਆ ਵੀ ਹੁਣ ਜਾਣਾ ਹੀ ਚਾਹੀਦਾ, ਕੁਛ ਹੋ ਜੇ।
ਜੀ ਜੀ।
ਕਹਿੰਦੀ ਅੱਜ ਮੈਂ ਆਪਦੀਆਂ ਬਾਲੀਆਂ ਤੇ ਇੱਕ ਚੇਨੀ ਲਾਸਟ ਬਚਦੀ ਤੀ, ਕਹਿੰਦੀ ਮੈਂ ਵੇਚ ਕੇ
ਓਏ ਹੋਏ ਹੋਏ।
ਅੱਛਾ ਜੀ,
ਤੇਰੀ ਦਵਾਈ ਜੋਗੇ ਲੈ ਕੇ ਆਈ ਹਾਂ, ਵੀ ਮੈਨੂੰ ਕੁੜੀ ਨੇ ਇੱਥੋਂ ਫੋਨ ਕਰਿਆ ਤੀ, ਉਹਨਾਂ ਨੇ ਦੱਸਿਆ ਵੀ ਇੰਨਾ ਕੁ ਖਰਚਾ ਹੋਊਗਾ।
ਅੱਛਾ ਜੀ।
ਹਾਂਜੀ ਹਾਂਜੀ।
ਮਤਲਬ ਉਹਦੀ ਗੱਲ ਸੁਣ ਕੇ ਨਾ ਜੀ ਮੇਰੀ ਭੁੱਬ ਨਿਕਲ ਗਈ ਇੱਕ ਤਰ੍ਹਾਂ ਦੀ।
ਹਾਏ ਹਾਏ, ਬਹੁਤ ਬਹੁਤ ਤਰਾਸਦੀ ਹੈ ਜੀ, ਬਹੁਤ ਵੱਡੀ
ਜੀ ਬਹੁਤ ਇੱਦਾਂ ਦੀਆਂ ਫੈਮਲੀਆਂ ਦੇਖੀਆਂ ਜਿਹੜੇ
ਇਹ ਇੱਕ ਬਹੁਤ
ਤਰਾਸਦੀ ਹੈ।
ਬੱਚਿਆਂ ਨੂੰ ਸੰਗਲ ਲਾ ਕੇ ਰੱਖਦੇ ਨੇ।
ਸੰਗ ਮਤਲਬ ਜੰਮਦੇ
ਹਾਂ
ਹਾਂਜੀ,
ਬੱਚੇ
ਹਾਂ
ਜੰਮਦੇ
ਸਮਝ ਲਓ
ਹਾਂ
ਸੰਗਲਾਂ ਨਾਲ ਬੰਨਣੇ ਪੈਂਦੇ ਨੇ।
ਇਹ ਇਸ ਪਾਸੇ ਤੁਰ ਪਏ।
ਤੁਸੀਂ ਦੇਖ ਲਓ ਜੀ, ਉਸ ਬੱਚੇ ਦਾ ਨਸ਼ਾ ਛੁੱਟਿਆ,
ਹਾਂਜੀ
ਜੀ।
ਹਾਂਜੀ।
ਉਹਦੇ ਨਾਲ ਮੈਂ 10-15 ਮਿੰਟ ਗੱਲ ਕੀਤੀ।
ਅੱਛਾ
ਪਹਿਲਾਂ ਉਹਦਾ ਮੂਡ ਐਂ ਸੀ ਵੀ ਬਸ ਮੈਂ ਇੱਥੋਂ ਭੱਜਾਂ ਕਿਸੇ ਤਰ੍ਹਾਂ। ਮੈਂ
ਅੱਛਾ ਜੀ,
ਬੱਚੇ ਦਾ।
ਕਿਹਾ ਹਾਂ, ਮੈਂ ਕਿਹਾ ਤੂੰ 10 ਮਿੰਟ ਬੈਠ ਮੇਰੇ ਨਾਲ।
ਹਾਂਜੀ।
ਉਹ ਸੁਣਨ ਨੂੰ ਤਿਆਰ ਨਾ ਮੇਰੀ ਗੱਲ।
ਅੱਛਾ ਜੀ,
ਅੱਛਾ ਜੀ।
ਮੇਰੇ ਕੋਲੇ ਡੋਜ਼ ਰੱਖੀ ਹੋਈ ਸੀ ਉਹਦੇ ਲਈ, ਰਮ ਦੇਸੀ।
ਹੂੰ।
ਜੀ
ਮੈਂ ਕਿਹਾ ਵੀ ਤੂੰ ਐਂ ਕਰ, ਆ ਪੀ ਥੋੜ੍ਹਾ ਜਿਹਾ, ਮੇਰੇ ਜੋਗਾ ਤਾਂ ਹੋ ਤੂੰ।
ਹਾਂਜੀ।
ਜੀ।
ਉਹਨੇ ਜਦ ਦੇਖਿਆ ਵੀ ਇਹ ਤਾਂ ਬੰਦਾ ਬਹੁਤ ਵਧੀਆ, ਫਿਰ ਉਹਨੇ ਮੇਰੇ ਨਾਲ ਸਾਰੀਆਂ ਗੱਲਾਂ ਖੁੱਲ੍ਹ ਕੇ ਕੀਤੀਆਂ।
ਅੱਛਾ ਜੀ। ਹੂੰ।
ਹੂੰ
ਕਹਿੰਦਾ ਜੀ ਬਾਪੂ ਮੇਰਾ ਮੈਨੂੰ ਐਂ ਕਰਦਾ ਸੀ, ਬੇਬੇ ਮੇਰੀ ਐਂ ਕਰਦੀ ਸੀ, ਮੈਨੂੰ ਐਂ ਨਹੀਂ, ਕਿਉਂਕਿ ਉਹ ਛੋਟੀ ਮੱਤ ਤੀ, ਉਹੋ ਜਿਹੀਆਂ ਗੱਲਾਂ ਕਰੂਗਾ।
ਹਾਂਜੀ ਹਾਂਜੀ,
ਫਿਰ ਉਹਨੂੰ ਸਮਝਾਇਆ ਵੀ ਮਿੱਤਰਾ ਹੁਣ ਜਿਹੜਾ ਕੁਛ ਤੇਰਾ ਹੈ ਸਭ ਕੁਛ,
ਹੂੰ।
ਸਹੀ ਹੈ ਜੀ,
3 ਕਿੱਲੇ ਜ਼ਮੀਨ ਵੀ ਘੱਟ ਨਹੀਂ ਹੁੰਦੀ ਜੇ ਤੇਰੇ ਕੋਲ ਅੱਜ ਹੈਗੀ ਹੈ, ਲੋਕਾਂ ਕੋਲ ਤਾਂ
ਬਿਲਕੁਲ
ਜੀ ਹੈਗੀ ਆ।
ਆਪ ਨਹੀਂ ਹੈਗੀ, ਠੇਕੇ 'ਤੇ ਵੀ ਨਹੀਂ।
ਜੀ ਬਿਲਕੁਲ। ਡਬਲ ਡਬਲ ਟ੍ਰਿਪਲ ਟ੍ਰਿਪਲ ਇਹਦੇ ਵਿੱਚੋਂ ਮੁਨਾਫਾ ਕੱਢਦੇ ਨੇ ਲੋਕ।
ਹਾਂ, ਅਤੇ ਮੈਂ ਕਿਹਾ ਤੂੰ ਉਹਦੇ ਵਿੱਚ ਆਪਣਾ ਕੰਮ ਕਰ ਅਤੇ ਨਸ਼ਾ ਛੱਡ ਅਤੇ ਵਧੀਆ ਗੱਡੀ ਥਾਰ ਕਢਾ ਨਵੀਂ ਅਤੇ ਉਹਦੇ ਵਿੱਚ ਚਿੱਟਾ ਕੁੜਤਾ ਪਜਾਮਾ ਪਾ ਕੇ ਬੈਠ, ਮੁੱਛਾਂ ਖੁੰਡੀਆਂ ਰੱਖ।
<laughs>
ਉਹਨੂੰ ਜਦੋਂ ਗੱਲਾਂ ਥੋੜ੍ਹੇ ਇਮੈਜੀਨੇਸ਼ਨ ਦੇ ਵਿੱਚ ਹੀ ਉਹ ਇੰਨਾ ਖੁਸ਼ ਹੋ ਗਿਆ, ਕਹਿੰਦਾ ਗੋਇਲ ਸਾਹਿਬ ਆਹ ਗੱਲਾਂ ਮੈਨੂੰ ਕਿਸੇ ਨੇ ਅੱਜ ਤੱਕ ਕਹੀਆਂ ਹੀ
ਨਹੀਂ, ਐਕਚੁਅਲੀ ਉਹਨਾਂ ਨੂੰ
ਸਹੀ ਹੈ ਜੀ।
ਨਹੀਂ।
ਉਹਨਾਂ ਨੂੰ ਹਾਂ
ਛਿੱਤਰ ਹੀ ਪੈਂਦੇ ਆ
ਹਾਂ
ਛਿੱਤਰ ਪੈਂਦੇ ਆ, ਉਹਨਾਂ ਨੂੰ
ਨਸ਼ੇ ਵਾਲਿਆਂ ਨੂੰ, ਤੂੰ ਐਂ
ਹਾਂ
ਮੋਟੀਵੇਟ ਕਰਨ
ਕਰਤਾ, ਘਰ ਖਾ ਗਿਆ।
ਹਾਂ।
ਦੀ ਲੋੜ ਹੈ।
ਮੋਟੀਵੇਟ ਕਰਨ ਦੀ ਲੋੜ ਆ ਉਹਨਾਂ ਨੂੰ।
ਅਤੇ ਮੈਂ ਫਿਰ ਉਹਨੂੰ ਭੈਣ ਨੂੰ ਕਿਹਾ, ਮੈਂ ਕਿਹਾ ਜੀ 15 ਕੁ ਮਿੰਟ ਬਾਅਦ ਉਹ ਮੈਨੂੰ ਕਹਿਣ ਲੱਗ ਗਿਆ, ਕਹਿੰਦਾ ਗੋਇਲ ਸਾਹਿਬ ਤੁਸੀਂ ਦਵਾਈ ਸ਼ੁਰੂ ਕਰੋ, ਮੈਂ ਠੀਕ ਹਾਂ, ਮੈਂ ਛੱਡੂੰਗਾ।
ਹਾਂਜੀ ਹਾਂਜੀ।
ਜੀ
ਹੂੰ।
ਮੈਂ ਕਿਹਾ ਮਿੱਤਰਾ ਤੂੰ ਸਾਡੇ ਲਈ ਐਗਜ਼ਾਮਪਲ ਆ, ਜੇ ਤੇਰੀ ਨਾ ਛੁੱਟੀ ਤਾਂ ਸਾਡੇ ਕੋਲ ਪੂਰਾ ਰੋਪੜ ਜ਼ਿਲ੍ਹਾ ਹੀ ਨਹੀਂ ਆਉਣਾ, ਵੀ ਇਹਨੂੰ ਨਹੀਂ ਛੁਡਾ ਸਕਿਆ ਗੋਇਲ ਤਾਂ ਸਾਡਾ ਕੀ ਛੁਡਾਊ, ਜੇ
ਜੀ ਜੀ ਜੀ
ਵਾਕਈ
ਤੂੰ ਛੱਡ ਗਿਆ ਮੇਰੇ ਕੋਲ ਸਾਰਾ ਜ਼ਿਲ੍ਹਾ ਆਊ।
ਸੱਚੀ
ਮੈਂ
ਜੀ, ਬਿਲਕੁਲ ਠੀਕ ਹੈ
ਗੱਲ ਹੈ ਜੀ।
ਕਿਹਾ ਤੇਰੇ ਨਾਲ ਸਾਡੀ ਇੱਜ਼ਤ ਜੁੜ ਗਈ। ਅਤੇ ਉਹਨੂੰ ਜਦੋਂ ਅਸੀਂ ਸ਼ੁਰੂ ਕਰਾਇਆ ਨਾ ਜੀ, ਕਮਾਲ ਦੇ ਰਿਜ਼ਲਟ, ਬਾਬਾ ਜੀ ਨੇ ਐਸੀ ਕਿਰਪਾ ਕੀਤੀ, ਮਤਲਬ ਅੱਖਾਂ 'ਚੋਂ ਪਾਣੀ ਉੱਦਣ ਮੇਰੇ ਵੀ ਚੱਲਿਆ ਜੀ ਪਹਿਲੀ ਵਾਰੀ,
ਜੀ। ਉਹ
ਹੂੰ।
ਮਤਲਬ ਉਹ ਪਰਿਵਾਰ ਦੀ ਕਹਾਣੀ ਲੈ ਕੇ।
ਬਿਲਕੁਲ ਸਹੀ।
ਅਤੇ ਮੁੰਡਾ ਇੰਨਾ ਸੋਹਣਾ, ਕਮਾਲ ਦੀ ਗੱਲ ਜੀ।
ਬਿਲਕੁਲ ਜੀ।
ਮਤਲਬ ਮੈਂ ਕਿਸੇ ਦਾ ਨਾਂ ਤਾਂ ਕੀ ਲਵਾਂ ਵੀ, ਮਤਲਬ ਜੇ ਉਹਨੂੰ ਫਿਲਮ 'ਚ ਵੀ ਖੜਾ ਦੋ ਤਾਂ ਉਹ ਐਕਟਰ ਹੀ ਸੀਗਾ, ਇੰਨਾ ਸੋਹਣਾ ਮੁੰਡਾ।
ਵਾਹ ਜੀ ਵਾਹ। ਜੀ ਜੀ।
ਅਤੇ ਉਹਨੂੰ ਜੀ ਜਦੋਂ ਨਸ਼ੇ 'ਚੋਂ ਬਾਹਰ ਆ ਗਿਆ, ਹੁਣ ਉਹ ਮੇਰਾ ਵਲੰਟੀਅਰ ਹੈ ਜੀ ਰੋਪੜ ਜ਼ਿਲ੍ਹੇ ਦੇ ਵਿੱਚ, ਔਰ
ਜੀ ਜੀ ਜੀ। ਵਾਹ, ਕਿਆ ਬਾਤ ਹੈ ਜੀ।
ਅੱਛਾ ਜੀ, ਅੱਛਾ ਜੀ।
ਉਹ
ਦੇਖੋ, ਇਹ ਬਹੁਤ ਅੱਛਾ ਵਧੀਆ ਕੰਮ ਕਰ
ਹਾਂ।
ਹਰ ਹਫ਼ਤੇ ਇੱਕ ਅੱਧੇ ਨੂੰ
ਰਿਹਾ ਸਮਾਜ ਲਈ,
ਜੀ ਜੀ।
ਕਨਵਿੰਸ ਕਰਕੇ ਲੈ ਆਉਂਦਾ ਵੀ ਆ ਚੱਲੀਏ ਯਾਰ, ਛੁੱਟ ਜੂਗਾ।
ਨਹੀਂ ਨਹੀਂ ਜੀ।
ਤਾਂ ਮਤਲਬ ਇਹ ਚੀਜ਼ਾਂ ਜਿਹੜੀਆਂ ਨੇ ਜੀ ਸਮਾਜ ਦੇ ਵਿੱਚ ਅੱਜ ਅਗਰ subhash goyal ਤੁਹਾਡੇ ਮੂਹਰੇ ਬੈਠ ਕੇ ਇੰਨੇ ਦਮ ਨਾਲ ਇਹ ਗੱਲ ਕਰ ਰਿਹਾ
ਬਹੁਤ ਅੱਛੀ ਗੱਲ
ਜੀ।
ਤਾਂ ਕੁਛ ਨਾ ਕੁਛ ਵਜਨ ਜ਼ਰੂਰ ਹੈ ਜੀ।
ਜੀ।
ਕਿਆ
ਬਿਲਕੁਲ, ਜਿਵੇਂ ਹੁਣ ਤੁਸੀਂ ਕਹਿੰਦੇ ਹੋ ਵੀ ਅਸੀਂ ਜਿਹੜਾ ਹੈਗਾ ਬਿਨਾਂ ਦਾਖਲ ਕੀਤੇ ਅਸੀਂ ਉਹਦਾ ਨਸ਼ਾ
ਹਾਂ
ਨਸ਼ਾ ਛਡਾਉਂਦੇ ਆ।
ਛਡਾ ਦਿੰਦੇ ਹਾਂ, ਤੇ ਇਹ ਕਿਵੇਂ ਹੋ ਸਕਦਾ ਜੀ?
ਹਾਂਜੀ।
ਇਹ ਬਸ ਇੱਕ ਨਾ ਐ ਸਮਝ ਲਓ ਵੀ ਮੈਂ ਤੁਹਾਨੂੰ ਪਹਿਲਾਂ ਵੀ ਦੱਸਿਆ ਵੀ ਬਿਨਾਂ ਦਾਖਲ ਕਿਵੇਂ ਹੋ ਸਕਦਾ।
ਹੂੰ
ਜੀ।
ਜਿਵੇਂ ਅਸੀਂ ਕੋਈ ਮੈਡੀਸਨ ਸਟਾਰਟ, ਹੁਣ ਜਿਵੇਂ ਕੋਈ ਬੰਦਾ ਨਸ਼ਾ ਸ਼ੁਰੂ ਕਰਦਾ, ਕਿਵੇਂ ਕਰਦਾ?
ਹਾਂਜੀ।
ਪਹਿਲੇ ਦਿਨ ਬੜਾ ਡਰ ਡਰ ਕੇ, ਜੇ ਚਾਹੇ ਜਿੰਨਾ ਮਰਜ਼ੀ ਦਲੇਰ ਹੋਵੇ, ਪਹਿਲਾ ਸਿਪ ਵੀ ਬੜਾ ਡਰ ਕੇ ਕਰਦਾ ਉਹ,
ਹੂੰ ਹੂੰ
ਹਾਂਜੀ।
ਪਹਿਲੇ ਦਿਨ ਅਫੀਮ ਵੀ ਬੜੀ ਡਰ ਕੇ ਇੰਨੀ ਕੁ ਖਾਊਗਾ, ਫਿਰ ਖਾ ਕੇ ਖਾਸੀ ਦੇਰ ਡਿੱਕੀ ਜਾਊਗਾ ਵੀ ਕੁਛ ਹੁੰਦਾ ਤਾਂ ਨਹੀਂ, ਹੈ ਨਾ।
ਹੂੰ
<laughs>
ਫਿਰ ਉਹਨੂੰ ਜਦੋਂ ਸਰੂਰ ਜਿਹਾ ਆਉਂਦਾ, ਫਿਰ ਉਹਨੂੰ ਐਂ ਲੱਗਦਾ ਵੀ ਯਾਰ ਆਹ ਤਾਂ ਬੜੀ ਵਧੀਆ ਚੀਜ਼ ਸੀਗੀ,
ਅੱਛਾ ਜੀ। ਹਾਂਜੀ।
ਹੂੰ
ਵੀ ਮੈਂ ਐਵੇਂ ਹੀ ਡਰੀ ਗਿਆ।
ਜੀ।
ਤੇ ਫਿਰ ਉਹ ਜਦੋਂ 4-5 ਦਿਨਾਂ ਬਾਅਦ ਫੇਰ ਲੈਂਦਾ ਇੰਨੀ ਕੁ, ਫਿਰ ਉਹ ਸਰੂਰ ਨਹੀਂ ਚੜ੍ਹਦਾ, ਕਿਉਂਕਿ ਉਹ ਤਾਂ ਉਨਾ ਕੰਮ ਕਰ ਗਈ ਆਪਦਾ।
ਹੂੰ
ਹਾਂਜੀ।
ਫਿਰ ਉਹ ਵਧਾ ਲੈਂਦਾ, ਵੱਧਦੀ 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 ਵੱਧਦੀ, ਇੱਕ ਦਿਨ ਫਿਰ ਕਹਿਣ ਲੱਗ ਜਾਂਦਾ ਵੀ ਹੁਣ ਆਪਾਂ ਸਿਰੇ ਦੇ ਆਮਲੀ ਹੋ ਗਏ,
ਹੂੰ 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 ਆਦੀ ਹੋ ਜਾਂਦਾ ਫਿਰ।
ਹੂੰ।
ਕੌਂ ਦੇ ਸਿਰ ਜਾਨੀ ਖਾਣ ਜਾ ਕੇ, ਕੰਮ ਨਹੀਂ ਕਰਦੀ।
ਹਾਂਜੀ।
ਹੂੰ।
ਨਸ਼ਾ ਜਿਹੜਾ ਇਨਸਾਨ ਕਰ ਰਿਹਾ, ਉਹ ਸਿਰਫ ਨਸ਼ੇ ਨੂੰ ਇਸ ਲਈ ਕਰ ਰਿਹਾ ਕਿ ਉਹਦਾ ਸਰੀਰ ਚੱਲਦਾ ਰਹੇ। ਜਿਵੇਂ ਗੱਡੀ 'ਚ ਤੇਲ ਪਾਇਆ ਆਪਾਂ, ਗੱਡੀ ਚੱਲਦੀ ਆ।
ਜੀ ਜੀ।
ਨਸ਼ਾ ਹੁਣ ਕੋਈ ਸ਼ੌਂਕ ਨੂੰ ਨਹੀਂ ਕਰਦਾ, ਸ਼ੌਂਕ ਨੂੰ ਪਹਿਲੇ 4 ਕੁ ਦਿਨ ਹੀ ਕਰਦਾ ਬੰਦਾ।
ਜੀ ਜੀ। ਪਰ ਇਹ ਵੀ ਤਾਂ ਗੋਇਲ ਸਾਹਿਬ ਹੁੰਦਾ ਨਾ ਵੀ ਜਿਹੜੇ ਨਸ਼ਾ ਕਰਨੇ ਵਾਲੇ ਲੋਕ ਨੇ ਤੇ ਉਹ ਪਹਿਲਾਂ ਇੱਕ ਨਵੇਂ ਬੰਦੇ ਨੂੰ ਆਪਣੇ ਕੋਲੋਂ ਨਸ਼ਾ ਖਵਾਉਂਦੇ ਆ,
ਹੂੰ।
ਹਾਂ,
ਆਹੋ।
ਤੇ ਇਹ ਮਤਲਬ ਇਸ ਤਰ੍ਹਾਂ ਦੀ ਕੀ ਇਹ ਗੱਲਬਾਤ ਹੁੰਦੀ ਹੈ?
ਫਿਰ ਉਹੀ ਤਰੀਕਾ ਅਸੀਂ ਰੱਖਿਆ ਜੀ। ਅਸੀਂ ਆਪਣੇ ਕੋਲੋਂ ਉਹਨੂੰ ਕਹਿੰਦੇ ਵੀ ਤੂੰ 4 ਦਿਨ ਦੀ ਦਵਾਈ ਖਾ, 4 ਦਿਨ ਦੀ ਦਵਾਈ ਦੇ ਪੈਸੇ ਦੇ ਕੇ ਜਾ, ਉਦੋਂ ਬਾਅਦ ਤੈਨੂੰ ਦਵਾਈ ਨੇ ਅਸਰ ਕਰ ਦੇਣਾ।
ਹਾਂਜੀ।
ਜਦੋਂ ਉਹਨੂੰ ਦਵਾਈ ਅਸਰ ਕਰ ਜਾਂਦੀ ਹੈ, ਉਵੇਂ ਜਿਵੇਂ ਉੱਧਰ ਲੱਗਿਆ ਸੀ ਉਵੇਂ ਇੱਧਰ ਆ ਜਾਂਦਾ ਵੀ
ਫਿਰ ਉਹ ਆਪੇ ਆਉਂਦਾ ਜੀ। ਹਾਂ, ਉਹ ਇੱਧਰ ਲੱਗ ਜਾਂਦਾ। ਹਾਂਜੀ।
ਜੀ ਬਿਲਕੁਲ ਬਿਲਕੁਲ।
ਇਹ ਦਵਾਈ ਮੈਨੂੰ ਬਚਾ ਸਕਦੀ ਆ,
ਹੂੰ
ਸਹੀ।
ਉਹਨੇ ਮੈਨੂੰ ਫਸਾ ਲਿਆ। ਹੁਣ ਅਸੀਂ ਕੀ ਕਰਨਾ, ਅਸੀਂ ਇੱਥੋਂ ਸ਼ੁਰੂ ਕਰਦੇ ਹਾਂ ਦਵਾਈ 15 ਗ੍ਰਾਮ,
ਹੂੰ।
ਜੀ।
ਹੌਲੀ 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 ਘਟਦੇ ਘਟਦੇ 1 ਗ੍ਰਾਮ 'ਤੇ ਲਿਆ ਕੇ ਜਦੋਂ ਸਰੀਰ ਉਹਦਾ 4-5 ਦਿਨ 'ਚ ਹੀ ਦੱਸਣ ਲੱਗ ਜਾਂਦਾ।
ਜੀ।
ਮਤਲਬ ਉਹ ਚੀਜ਼ ਰਿਕਵਰ ਹੋ ਜਾਂਦਾ।
5 ਕੁ ਦਿਨ ਬਾਅਦ ਪੱਗ ਦੇ ਪੇਚ ਸੈੱਟ ਕਰਨ ਲੱਗ ਜਾਂਦਾ ਉਹ, 5-7 ਦਿਨਾਂ ਬਾਅਦ ਕੁੜਤਾ ਪਜਾਮਾ ਧੋ ਕੇ ਪਾਉਣ ਲੱਗ ਜਾਂਦਾ, ਨਹਾਉਣ ਲੱਗ ਜਾਂਦਾ, ਘਰਦਿਆਂ ਦੀ ਗੱਲ ਸੁਣਦਾ, ਲੱਸੀ ਲੁੱਸੀ ਪੀਣ ਲੱਗ ਜਾਂਦਾ।
ਹਾਂਜੀ।
ਅਤੇ 5-6 ਦਿਨਾਂ ਬਾਅਦ ਉਹਨੂੰ ਪਤਾ ਲੱਗ ਜਾਂਦਾ, ਘਰਦਿਆਂ ਨੂੰ ਵੀ ਪਤਾ ਲੱਗ ਜਾਂਦਾ ਹੁਣ ਸਾਡਾ ਇਹ ਬੀਬਾ ਪੁੱਤ ਬਣ ਗਿਆ।
ਜੀ।
ਉਹਨੂੰ ਵੀ ਪਤਾ ਲੱਗ ਜਾਂਦਾ ਮੇਰਾ ਘਰ ਪਰਿਵਾਰ ਮੈਨੂੰ ਪਿਆਰ ਕਰਦਾ, ਮੈਨੂੰ ਸੰਭਾਲਣਾ, ਮੈਨੂੰ ਬਚਾਉਣਾ ਚਾਹੁੰਦਾ।
ਜੀ।
ਹਾਂਜੀ।
ਇਹੀ ਇਸ ਜਿਹੜੀ ਮੈਡੀਸਨ ਦਾ ਫਾਇਦਾ। ਬਾਕੀ ਜਿਹੜੇ ਹੁਣ ਸ਼ਰਾਬ ਸ਼ਰੂਬ ਪੀਣ ਵਾਲੇ ਆ, ਉਹ ਤਾਂ ਬਿਨਾਂ ਦੱਸੇ ਛਡਾਉਣੀ ਪੈਂਦੀ ਹੈ।
ਜੀ ਜੀ।
ਉਹਦੇ ਵਿੱਚ ਸਾਡੇ ਜਿਹੜੇ ਰਿਜ਼ਲਟ ਨੇ ਉਹ ਵੀ ਵਾਕਈ ਕਮਾਲ ਹੈ ਕਿ ਬਾ ਕਮਾਲ ਰਿਜ਼ਲਟ।
ਉਹ ਕਿੱਦਾਂ ਜੀ? ਸ਼ਰਾਬ ਕਿੱਦਾਂ ਛੁਡਾਉਂਦੇ ਹੋ ਜੀ ਫਿਰ?
ਉਹਦੇ ਵਿੱਚ ਲਿਕੁਇਡ ਦਵਾਈ ਹੈ ਇੱਕ ਤਾਂ, ਦੋ ਤਰ੍ਹਾਂ ਦੀ ਦਵਾਈ ਹੈ।
ਜੀ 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 ਜੀ।
ਇੱਕ ਪੀਣ ਵਾਲਾ ਲਿਕੁਇਡ ਹੈ ਜਿਹੜਾ ਅਸੀਂ ਇੰਡੀਆ 'ਚ ਦਿੰਦੇ ਹਾਂ।
ਜੀ।
ਠੀਕ ਹੈ ਜੀ।
ਇੰਡੀਆ ਦੇ ਵਿੱਚ ਕੀ ਹੈ ਜੀ, ਸ਼ਰਾਬ ਦੀ ਕੁਆਲਿਟੀ ਬਹੁਤ ਨੀਚੇ ਹੈ ਜਿਹੜੇ ਆਮ ਲੋਕ ਪੀਂਦੇ ਆ, ਜਿਹੜੇ ਜਿਨ੍ਹਾਂ ਨੂੰ ਛੁਡਾਈ ਵੀ ਜਾ ਸਕਦੀ ਹੈ।
ਹਾਂਜੀ। ਜੀ ਜੀ ਜੀ।
ਜਿਹੜੇ ਵਧੀਆ ਸ਼ਰਾਬ ਪੀਂਦੇ ਆ ਉਹਨਾਂ ਨੂੰ ਛੱਡਣ ਦੀ ਵੀ ਨਹੀਂ ਲੋੜ ਪੈਂਦੀ, ਉਹ ਮਾੜੀ ਮੋਟੀ ਪੀਂਦੇ ਆ।
ਮਤਲਬ ਉਹਨੂੰ ਸ਼ਰਾਬ ਨਹੀਂ, ਉਹਨੂੰ ਆਪਾਂ ਦਾਰੂ ਕਹਿ ਸਕਦੇ, ਦਵਾਈ।
ਉਹ ਤਾਂ 90 ਕੁ ml ਪੀਣੀ ਆ ਉਹਨਾਂ ਨੇ, 60
ਬਿਲਕੁਲ ਜੀ।
ਹੂੰ।
ml ਪੀਣੀ ਆ। ਉਹ ਇੱਕ ਦਾਰੂ ਦੀ ਤਰ੍ਹਾਂ, ਦਬਾ ਦਾਰੂ ਦੀ ਤਰ੍ਹਾਂ ਯੂਜ਼ ਕਰ,
ਹਾਂਜੀ।
ਦਾਰੂ ਦਵਾ ਦੀ ਤਰ੍ਹਾਂ ਪੀਂਦੇ ਆ ਜੀ।
ਦਬਾ ਦਾਰੂ ਦੀ ਤਰ੍ਹਾਂ ਪੀਂਦੇ ਆ।
ਹਾਂਜੀ ਹਾਂਜੀ ਹਾਂਜੀ।
ਅਤੇ ਜਿਹੜੇ ਲੋਕੀ ਪੀ ਕੇ ਖੱਪ ਕਰਦੇ ਆ, ਪੀ ਕੇ
ਚੱਲ ਖਿਲਾਰਦੇ ਆ।
ਉਹ ਸ਼ਰਾਬ, ਉਹਨੂੰ ਨਾਮ ਸ਼ਰਾਬ ਦੇਵਾਂਗੇ ਆਪਾਂ।
ਖੰਡਾਉਂਦੇ ਆ, ਉਹ ਅਸੀਂ ਸ਼ਰਾਬ ਜਾਂ ਸ਼ਰਾਬੀ ਕੁਛ ਵੀ ਕਹਿ ਲਓ, ਐਲਕੋਹਲਿਕ ਕਹਿ ਲਓ, ਅਤੇ ਉਹ ਉਹਨਾਂ ਲੋਕਾਂ ਨੂੰ ਛਡਾਉਣੀ ਪੈਂਦੀ ਆ।
ਹਾਂਜੀ ਹਾਂਜੀ।
ਜੀ ਜੀ
ਹਾਂਜੀ।
ਉਹ ਫਿਰ ਉਹਨਾਂ ਦੇ ਡਾਈਟ ਦੇ ਵਿੱਚ, ਫੂਡ ਦੇ ਵਿੱਚ ਪਾ ਕੇ ਮਾਤਾ ਭੈਣਾਂ ਦਿੰਦੀਆਂ ਨੇ,
ਜੀ।
ਜੀ ਜੀ।
ਜਿਹਦਾ ਨਾ ਕੋਈ ਕਲਰ ਹੈ, ਨਾ ਸਮੈਲ ਹੈ, ਨਾ ਕੋਈ ਟੇਸਟ ਹੈ, ਨਾ ਹੀ ਉਹਨੂੰ ਪਤਾ ਲੱਗਦਾ।
ਅੱਛਾ, ਪਤਾ ਨਹੀਂ ਚੱਲਦਾ ਬਿਲਕੁਲ ਵੀ।
ਹਾਂ, ਇਹ ਦਵਾਈ ਨਾਲ ਹੌਲੀ ਹੌਲੀ ਕੀ ਹੁੰਦਾ ਜੀ, ਮੈਂ ਤੁਹਾਨੂੰ ਇੱਕ ਚੀਜ਼ ਹੋਰ ਦੱਸਦਾ, ਨਸ਼ੇ ਕਰਨ ਦੇ ਨਾਲ ਸਾਡੇ ਬ੍ਰੇਨ ਦੇ ਵਿੱਚ ਇੱਕ ਹਾਰਮੋਨ ਹੈ ਜਿਹਨੂੰ ਸੈਰੋਟੋਨਿਨ ਹਾਰਮੋਨ ਦੇ ਨਾਮ ਤੇ ਜਾਣਿਆ ਜਾਂਦਾ, ਤੁਸੀਂ ਗੂਗਲ ਸਰਚ ਕਰਕੇ ਦੇਖਿਓ।
ਹੂੰ। ਜੀ।
ਜੀ।
ਉਹ ਜਦੋਂ ਵੀਕ ਹੁੰਦਾ ਨਾ ਜੀ, ਫਿਰ ਨਸ਼ੇ ਦੀ ਤਲਬ, ਜਿਵੇਂ ਸ਼ਰਾਬ ਪੀਣ ਵਾਲਾ ਆਦਮੀ ਕਹਿੰਦਾ ਅੱਜ ਨਹੀਂ ਪੀਣੀ,
ਜੀ।
ਹੂੰ।
ਜੋ ਮਰਜ਼ੀ ਹੋ ਜਾਏ, ਸਵੇਰੇ ਟਾਇਲਟ 'ਚ ਬੈਠਾ ਕਹੀ ਜਾਂਦਾ ਅੱਜ ਨਹੀਂ ਪੀਂਦਾ।
<laughs> ਹਾਂ, ਜਦੋਂ ਟਾਈਮ ਹੋ ਜਾਂਦਾ ਹੈ,
ਹਾਂਜੀ।
ਜਦੋਂ 4 ਕੁ ਵਜੇ ਫੇਰ ਕਹਿੰਦੇ ਜੀ ਕੀੜੇ ਜਿੰਦਾਬਾਦ ਕਰਦੇ ਆ, ਮੁਰਦਾਬਾਦ।
ਬਸ ਜੀ। <laughs>
<laughs>
ਉਹ ਕੀੜੇ ਕਿਹੜੇ ਹੁੰਦੇ?
ਜੀ, ਉਹ ਹਾਰਮੋਨ ਚ ਹੁੰਦੇ,
ਹਾਰਮੋਨ ਸਾਡਾ ਵੀਕ ਹੋਇਆ,
ਹਾਂ,
ਸਹੀ ਗੱਲ ਹੈ।
ਉਹ ਮੰਗਦਾ।
ਉਹ ਮੰਗ ਰਹੇ ਆ।
ਬਾਕੀ ਰਹੀ ਗੱਲ ਬੁੱਗਾ ਜੀ, ਮਾਹੌਲ ਜਿਹੜਾ ਹੈਗਾ ਬਹੁਤ ਜ਼ਿਆਦਾ ਨਸ਼ਿਆਂ ਦੇ ਉੱਤੇ ਆਪਾਂ ਗੱਲਬਾਤ ਕੀਤੀ ਹੈ,
ਪੁੱਛੋ ਹੀ ਨਾ ਜੀ।
ਜੀ।
ਔਰ ਤੁਹਾਡੇ ਜਿਹੜੇ ਗੀਤ ਨੇ, ਮੈਡਮ ਦੇ ਜਿਹੜੇ ਛੋਟੇ ਛੋਟੇ ਚੁਟਕਲੇ ਹੁੰਦੇ ਆ, ਛੋਟੇ ਛੋਟੇ ਗੱਲਾਂ ਬਾਤਾਂ ਮੈਡਮ ਹਸਾਉਂਦੇ ਰਹਿੰਦੇ ਆ, ਤਾਂ ਅਸੀਂ ਉਹ ਵੀ ਚੀਜ਼ਾਂ ਦਾ ਅਗਲੇ ਨੂੰ ਜ਼ਿਕਰ ਕਰਦੇ ਹਾਂ ਵੀ ਥੋੜ੍ਹਾ ਬਹੁਤਾ ਮਿਊਜ਼ਿਕ ਨਾਲ ਵੀ ਜੁੜੇ ਰਿਹਾ ਕਰੋ, ਤਾਂ
ਜੀ।
ਹੂੰ।
ਕਿ ਤੁਹਾਨੂੰ ਹਰ ਵਕਤ ਇੱਕੋ ਹੀ ਗੱਲ ਰਹਿੰਦੀ ਹੈ ਕਿ ਅਸੀਂ ਨਸ਼ਾ ਹੀ ਕਰਨਾ, ਕਿੱਥੋਂ ਲਿਆਉਣਾ,
ਨਸ਼ਾ ਹੀ ਕਰਨਾ ਹੈ।
ਹੂੰ।
ਥੋੜ੍ਹਾ ਬਹੁਤਾ।
ਔਰ ਉਹ ਇਹੀ ਸੋਚਦੇ ਰਹਿੰਦੇ ਅੱਜ ਕਿੱਥੋਂ ਲਿਆ ਜਾਵੇ, ਅੱਜ ਕੀ ਇੰਤਜ਼ਾਮ ਕਰੀਏ ਨਸ਼ਾ ਖਰੀਦਣ ਲਈ।
ਹਾਂ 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 ਹਾਂ, ਉਹ ਆਪਦਾ ਨਹੀਂ ਸੋਚਦੇ ਵੀ ਮੇਰੇ 'ਚ ਕੀ ਨੁਕਸ ਆ।
ਹਾਂਜੀ, ਮੇਰੇ 'ਚ ਕੀ ਨੁਕਸ ਹੈ ਵਾਕਈ ਜੀ।
ਉਹ ਬੁੱਗਾ ਜੀ ਦਾ ਗਾਣਾ ਸੁਣ ਕੇ ਕਹੀ ਜਾਣਗੇ ਇੱਥੇ ਜੇ ਐਂ ਗਾ ਦਿੰਦਾ ਜ਼ਿਆਦਾ ਵਧੀਆ ਸੀ, ਆਪਦਾ ਨਹੀਂ ਸੋਚਣਾ।
ਹਾਂ, ਨਹੀਂ, ਇਹਨਾਂ ਦਾ ਮੈਂ ਤੁਹਾਨੂੰ ਇੱਕ ਗੱਲ ਸੁਣਾਵਾਂ ਜੀ, ਇਹਨਾਂ ਦਾ ਦਿਮਾਗ ਬੜਾ ਚੱਲਦਾ ਹੁੰਦਾ।
ਅੱਛਾ, ਕਈ ਜੀ।
ਹਾਂ।
ਇੱਕ ਵਾਰੀ ਬੜੀ ਬੜੀ ਪੁਰਾਣੀ ਗੱਲ ਹੈ ਜੀ, ਬਾਹਰ ਰਹਿੰਦਾ ਸੀ ਕੋਈ, ਉੱਥੇ ਨਸ਼ੇ ਉਦੋਂ ਇੰਨੇ ਨਹੀਂ ਮਿਲਦੇ ਸੀ ਜੀ।
ਹੂੰ ਹੂੰ ਹੂੰ
ਉਹਨਾਂ ਨੇ ਕੀ ਸਕੀਮ ਲਾਈ ਜੀ ਵੀ ਹੁਣ ਅਫੀਮ ਕਿਵੇਂ ਲਿਜਾਈ ਜਾਵੇ ਬਾਹਰ, ਲਿਜਾ ਤਾਂ ਸਕਦੇ ਨਹੀਂ, ਫੜੇ ਗਏ ਤਾਂ ਸਾਰੀ ਉਮਰ ਲਈ ਗਏ ਅੰਦਰ।
ਹੂੰ ਹੂੰ ਹੂੰ।
ਉਹਨਾਂ ਨੇ ਬੁੱਗਾ ਜੀ ਕੀ ਕੀਤਾ, ਅਫੀਮ ਘੋਲੀ ਪਤੀਲੇ 'ਚ, ਉਹ 'ਚ ਪੱਗ ਡਾਈ ਕਰ ਲਈ,
ਓ ਮਾਈ ਗॉड!
ਅੱਛਾ ਵਾ।
ਪੱਗ ਡਬੋਲੀ ਵਿੱਚ, ਪੱਗ ਸੁੱਕਣੀ ਪਾ ਲਈ, ਉਹਦੀ ਤੈਅ ਮਾਰੀ ਕੱਪੜਿਆਂ ਦੇ ਵਿੱਚ, ਐਨ ਥੱਲੇ ਦਿੱਤੇ, ਲੈ ਗਏ ਜੀ ਬਾਹਰ।
ਇਹਦਾ ਤੁਸੀਂ ਇਹ ਤਾਂ ਢੰਗ ਦੱਸਤਾ ਤੁਸੀਂ ਹੁਣ।
ਹਾਂ, ਮੁੜ ਕੇ ਕੀ ਕਰਿਆ ਕਰਨ, ਇੰਨੀ ਕੁ ਲੀਰ ਕੱਟਿਆ ਕਰਨ, ਚਾਹ ਚ ਪਤੀਲੇ ਚ ਉਬਾਲ ਲਿਆ ਕਰਨ, ਸਾਰੇ ਜਣੇ ਪੀ ਲਿਆ ਕਰਨ।
<laughs>
ਹਾਂ,
ਮੈਂ ਕਿਹਾ ਦੇਖੋ ਦਿਮਾਗ ਦੇਖੋ ਚੱਲਦੇ।
ਹੂੰ।
ਤੁਸੀਂ ਉਹ ਜੁਗਾੜ ਸੋਚਣ ਨਾਲੋਂ ਚੰਗਾ ਇਹਨੂੰ ਕਿਵੇਂ ਛੱਡੀਏ,
ਜੀ।
ਇਹ ਜੁਗਾੜ
ਇਹ
ਬਹੁਤ ਅੱਛੇ ਸਰ,
ਸੋਚੋ।
ਰੱਸਾ ਕਿਵੇਂ ਵੱਢੀਏ, ਉਧਰ ਨੂੰ ਸੋਚੋ।
ਬਹੁਤ ਅੱਛੇ। ਜੀ।
ਬਿਲਕੁਲ ਜੀ, ਬਿਲਕੁਲ।
ਇੱਕ ਵਾਰੀ ਜਿਹੜੇ ਮੇਰੇ ਕੋਲ ਆ ਜਾਂਦੇ ਨੇ ਜੀ, ਮੁੜ ਕੇ ਤਾਂ ਨਹੀਂ, ਉਹ ਬਾਬਾ ਜੀ ਦੀ ਕਿਰਪਾ ਹੈ, ਮੁੜ ਕੇ ਨਸ਼ੇ ਵੱਲ ਨਹੀਂ ਗਏ।
ਕਿਆ ਬਾਤ।
ਲੱਖਾਂ ਪਰਿਵਾਰਾਂ ਦਾ ਆਸ਼ੀਰਵਾਦ ਸਾਨੂੰ ਮਿਲ ਰਿਹਾ, ਪਿਆਰ ਮਿਲ ਰਿਹਾ।
ਬਹੁਤ ਅੱਛੇ, ਬਹੁਤ ਜੀ।
ਇਹ ਜਿਹੜਾ ਆਸ਼ੀਰਵਾਦ ਹੈ, ਅਸੀਂ ਹਮੇਸ਼ਾ ਕਹਿੰਦੇ ਹੁੰਦੇ ਹਾਂ ਪਰਮਾਤਮਾ ਸਾਡੇ 'ਤੇ ਬਣਾਈ ਰੱਖੀ ਔਰ ਸਾਡੇ ਅੰਦਰ ਉਹ ਆਤਮਾ ਦਾ ਪ੍ਰਵੇਸ਼ ਕਦੇ ਵੀ ਨਾ ਹੋਵੇ ਜਿਹੜੀ ਲੋਕਾਂ ਨੂੰ ਸਿਰਫ ਪੈਸਾ ਲੈਣ ਲਈ ਕੰਮ ਕਰਦੀ ਆ।
ਹੂੰ
ਸਾਡੇ ਅੰਦਰ ਇਹ ਹੋਵੇ ਵੀ ਅੱਜ ਸਾਨੂੰ ਜੇ ਕੋਈ ਪੁੱਛੇ ਕਿੰਨਾ ਕੰਮ ਕੀਤਾ, ਅਸੀਂ ਕਹੀਏ ਵੀ ਅੱਜ 4 ਬੰਦਿਆਂ ਦਾ ਨਸ਼ਾ ਛੁਡਾਇਆ, ਅਸੀਂ ਕਹੀਏ ਵੀ ਅੱਜ ਅਸੀਂ ਇੰਨੇ ਬੰਦਿਆਂ ਨੂੰ ਨਸ਼ਾ ਛੁਡਾਇਆ, ਅਸੀਂ ਐਂ ਨਾ ਕਹੀਏ ਵੀ ਅਸੀਂ ਇੰਨੇ ਕਰੋੜ ਦਾ ਟਰਨਓਵਰ ਕਰਤਾ।
ਹੂੰ ਹੂੰ।
ਨਾ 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 ਮੇਰੇ ਮਾਲਕਾ, ਇਹ ਹਮੇਸ਼ਾ ਰਿਹਾ ਔਰ ਟਰਨਓਵਰ ਤਾਂ ਆਪੇ ਹੀ ਹੋਈ ਜਾਂਦੇ ਹੁੰਦੇ
ਬਹੁਤ ਅੱਛੇ,
ਨਹੀਂ ਨਹੀਂ,
ਨੇ ਔਰ ਟਰਨਓਵਰ ਇੱਥੇ ਹੀ ਰਹਿ ਜਾਣੇ ਨੇ। ਗੱਲ ਕੁਛ ਵੀ ਨਹੀਂ ਹੈ ਜੀ।
ਬਹੁਤ ਅੱਛੇ।
ਮੈਂ ਕਈ ਵਾਰੀ ਸੋਚਦਾ ਹੁੰਦਾ ਵੱਡੀਆਂ ਵੱਡੀਆਂ ਕੋਠੀਆਂ ਦੇ ਅੱਗੋਂ ਲੰਘਦੇ ਹੋਏ ਵੀ ਜਿੱਦਣ ਕਿਤੇ ਕੋਈ ਕਾਂਡ ਹੋ ਗਿਆ ਤਾਂ ਇਹ ਬੰਦੇ ਨੇ ਇੱਥੋਂ ਹੀ ਜਾਣਾ, ਟੁੱਟੀ ਹੋਈ ਉਹਦੇ 'ਤੇ ਚਾਰਪਾਈ 'ਤੇ,
ਬਸ ਜੀ, ਇੱਕੋ ਹੀ
ਜੀ।
ਅਤੇ ਉਹੀ ਸਾਡਾ ਹੋਣਾ, ਉਹੀ ਤੁਹਾਡਾ, ਉਹੀ ਸਭ ਦਾ ਹੋਣਾ।
ਸਭ ਦੇ ਲਈ ਉਹੀ ਹੈ। ਹਾਂ ਜੀ।
ਪਰ ਜਿਹੜਾ ਅਸੀਂ ਸਮਾਜ ਦੇ ਵਿੱਚੋਂ ਜਿੱਦਣ ਅਸੀਂ ਜਾਈਏ ਤਾਂ ਘੱਟੋ ਘੱਟ ਜਿੰਨੇ ਕੁ ਲੋਕ ਸਾਨੂੰ ਜਾਣਦੇ ਨੇ, ਉਨੇ ਕੁ ਲੋਕਾਂ ਦੀ ਅੱਖਾਂ 'ਚ ਪਾਣੀ ਤਾਂ ਹੋਣਾ ਚਾਹੀਦਾ
ਹੂੰ। ਪਾਣੀ ਜ਼ਰੂਰ ਹੈ।
ਬਿਲਕੁਲ ਜੀ, ਬਹੁਤ ਅੱਛੀ ਬਾਤ ਹੈ। ਤੁਸੀਂ ਆਪਣਾ ਕੰਮ ਕਰ ਰਹੇ ਹੋ ਆਪਣੀ ਲਾਈਨ ਦੇ ਵਿੱਚ, ਅਸੀਂ ਆਪਣਾ ਲਾਈਨ ਕੰਮ ਕਰ ਰਹੇ ਹਾਂ।
ਨਹੀਂ ਜੀ, ਨਹੀਂ ਜੀ, ਇਹ ਤਾਂ ਬਹੁਤ ਵੱਡੀ ਸੇਵਾ ਹੈ ਜੀ, ਵਾਕਈ ਇੰਨੀ ਵੱਡੀ
ਜੀ।
ਜਿਵੇਂ
ਸੇਵਾ ਹੈ, ਤਾਂ ਮਨੁੱਖਤਾ ਹੈ ਜੀ, ਸੱਚ ਨਾਲ।
ਹੂੰ ਹੂੰ
ਮੈਂ ਇੱਕ ਕੀ ਮੇਰੀ ਆਵਾਜ਼ ਦੇ ਵਿੱਚ ਇੱਕ
ਹੂੰ ਹੂੰ
ਗੀਤ ਰਿਕਾਰਡ ਹੋਇਆ ਕਿ ਰੱਬਾ ਮੈਨੂੰ ਨੇਕੀਆਂ ਕਮਾਉਣ ਜੋਗਾ ਕਰ ਦੇ, ਕੰਮ ਕਿਸੇ ਦੂਸਰੇ ਦੇ ਆਉਣ ਜੋਗਾ ਕਰ
ਜੀ,
ਆਉਣ ਜੋਗਾ
ਦੇ,
ਕਿਆ ਬਾਤ ਹੈ
ਕਰਦੇ, ਕਿਆ ਬਾਤ ਹੈ ਜੀ।
ਆਪਣਿਆਂ ਨਾਲ ਦੁੱਖ ਜਿੱਦਾਂ ਨੇ ਵੰਡਾਈ ਦੇ, ਹੋਰਾਂ ਨਾਲ ਦੁੱਖ ਵੀ ਵੰਡਾਉਣ ਜੋਗਾ ਕਰ ਦੇ, ਰੱਬਾ ਮੈਨੂੰ ਨੇਕੀਆਂ ਕਮਾਉਣ ਜੋਗਾ ਕਰ ਦੇ।
ਹੂੰ। ਵਾਹ ਵਾਹ ਵਾਹ। ਜੀ ਜੀ।
ਸੋ ਤੁਸੀਂ ਜਿਹੜਾ ਹੈਗਾ ਨਸ਼ਾ ਛੁਡਾ ਕੇ ਉਹਨਾਂ ਲੋਕਾਂ ਦਾ ਬਹੁਤ ਵੱਡੀ ਨੇਕੀ ਸਰ ਕਰ ਰਹੇ ਹੋ, ਬਹੁਤ ਅੱਛਾ ਲੱਗ ਰਿਹਾ।
ਬੁੱਗਾ ਭਾਜੀ, ਮੈਨੂੰ ਤਾਂ ਨਾ ਅੱਜ ਇੱਥੇ ਆ ਕੇ ਇਦਾਂ ਲੱਗਾ ਜਿਵੇਂ ਆਪਾਂ ਵੀ ਕਿਸੇ ਯੱਗ ਦੇ ਵਿੱਚ ਹਿੱਸਾ ਪਾਇਆ ਹੋਵੇ।
ਜੀ ਬਿਲਕੁਲ ਬਿਲਕੁਲ, ਯੱਗ ਨਾਲੋਂ ਇਹ ਘੱਟ ਗੱਲ ਨਹੀਂ ਹੈ, ਕਿਉਂਕਿ ਸਾਡੀ ਇਸ ਤਕਰੀਰ ਦੇ ਵਿੱਚੋਂ ਬਹੁਤ ਸਾਰੇ ਜਿਹੜੇ ਹੈਗੇ ਬੱਚੇ ਉਹ ਨਸ਼ਾ ਛੱਡ ਕੇ ਆਪਣੀ ਅਸਲੀ ਰੀਅਲ ਜ਼ਿੰਦਗੀ ਦੇ ਵਿੱਚ ਆਉਣਗੇ ਜੀ।
ਜੀ। ਬਿਲਕੁਲ ਜੀ, ਬਿਲਕੁਲ।
ਬਹੁਤ ਬਹੁਤ ਧੰਨਵਾਦ ਹੈ ਗੋਇਲ ਸਾਹਿਬ ਤੁਹਾਡਾ।
ਜੀ। ਤੁਹਾਡਾ ਵੀ ਬਹੁਤ ਬਹੁਤ ਧੰਨਵਾਦ ਜੀ, ਔਰ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ।